ਤਾਈ ਜੀ ਘਰੇ ਵੀ ਹੋਣੇ ਕਿ ਨਹੀਂ?
ਹਾਂ Shammi, ਆ ਗਈ ਹੈ? ਤਾਈ ਜੀ, ਸਤਿ ਸ੍ਰੀ ਅਕਾਲ। ਤਾਈ ਨੇ ਕਿੱਥੇ ਜਾਣਾ, ਘਰੇ ਹੋਣਾ ਤਾਈ ਨੇ ਤੇ।
ਮੈਂ ਕਿਹਾ ਭਾਵੇਂ ਘਰ ਹੀ ਨਾ ਹੋ।
ਨਹੀਂ, ਘਰੇ ਹੀ ਆ। ਚੱਲ ਬਹਿ ਜਾ, ਮੈਂ ਆਈ ਹਾਂ ਤੇਰੇ ਲਿਮਕਾ ਲੈ ਕੇ।
ਆ ਜਾਓ, ਅੰਦਰ ਹੀ ਬੈਠੇ, ਗਰਮੀ ਬੜੀ।
ਹਾਂ, ਬਹਿ ਜਾ, ਬਹਿ ਜਾ।
ਸੱਚ ਦੱਸੂਗੀ ਤਾਂ ਤਾਂ ਹੀ, ਇਹਦਾ ਕੀ ਪਤਾ।
ਆ ਲੈ, ਲਿਮਕਾ ਪੀ ਲਾ ਘੁੱਟ, ਗਰਮੀ ਚ ਹੋ ਗਈ।
ਬਹਿ ਜਾਓ ਤਾਈ ਜੀ।
ਬਸ ਬੈਠੀ ਪੁੱਤ, ਤੇਰੇ ਲਾਗੇ ਹੀ ਬਹਿਣਾ, ਹੁਣ ਮੈਂ ਕੀ ਕਰਨਾ।
ਬਹਿ ਜਾਓ।
ਹੋਰ ਕਿਸ ਤਰ੍ਹਾਂ ਜੀ ਕਰ ਆਇਆ ਹੁਣ ਆਉਂਦਾ?
ਬਸ ਏਦਾਂ ਹੀ। ਮੈਂ ਕਿਹਾ ਵੇਖ ਕੇ ਆਵਾਂ ਠੀਕ ਠਾਕ ਨੇ।
ਹੋਰ ਸਭ ਠੀਕ ਹੈ? ਨਹੀਂ ਪੁੱਤ, ਮੈਂ ਠੀਕ ਹੈ, ਤੂੰ ਠੀਕ ਹੈ?
ਹਾਂਜੀ ਹਾਂਜੀ, ਬਹੁਤ ਵਧੀਆ। ਤੇ ਸਾਹਿਲ ਕਿੱਥੇ ਗਿਆ ਜੇ?
ਸਾਹਿਲ ਪਤਾ ਨਹੀਂ ਬਾਹਰ ਹੀ ਕਿਤੇ ਗਿਆ ਵਾ।
ਅੱਛਾ ਅੱਛਾ, ਠੀਕ ਹੈ। ਹੋਰ ਤਾਈ ਜੀ, ਸਭ ਠੀਕ ਹੈ?
ਬਾਹਰ ਬਿਲਕੁਲ ਵਧੀਆ।
ਹੋਰ ਤਾਈ ਜੀ, ਮੰਮੀ ਜੀ ਵੱਲ ਕਦੋਂ ਦੇ ਗਏ ਜੇ?
ਮੈਨੂੰ ਕਿੰਨੇ ਦਿਨ, ਮੈਂ ਤਾਂ ਗਈ ਨਹੀਂ ਇੱਧਰ, ਕਿਤੇ ਵੀ ਨਹੀਂ ਗਈ।
ਅੱਛਾ ਅੱਛਾ, ਚਲੋ ਕੋਈ ਨਹੀਂ।
ਤੇ ਤੂੰ ਰਹੀ ਨਹੀਂ, ਚਲ ਗਈ ਸਹੁਰੇ ਤੂੰ?
ਮੈਂ ਤੇ ਤਾਈ ਜੀ ਉਦੋਂ ਦੀ ਚਲ ਗਈ ਆ, ਤੁਹਾਨੂੰ ਦੱਸਿਆ ਨਹੀਂ ਮੰਮੀ ਨੇ?
ਨਾ, ਮੈਨੂੰ ਦੱਸਿਆ ਨਹੀਂ, ਮੈਂ ਮਿਲੀ ਨਹੀਂ ਅਜੇ ਤੱਕ ਉਹਨਾਂ।
ਨਾ, ਮੈਂ ਤੇ ਉਦੋਂ ਦੀ ਚਲ ਗਈ ਆ।
ਤੇ ਕੱਪੜੇ ਤੂੰ ਇੰਨੇ ਲੈ ਕੇ ਟੈਚਾ ਭਰ ਕੇ, ਤੇ ਫਿਰ ਰਹੀ ਕਿਉਂ ਨਹੀਂ?
ਆਪੇ ਤੇ ਤਾਈ ਜੀ ਤੁਸੀਂ ਕਹਿੰਦੇ ਸੀ ਕਿ ਤੈਨੂੰ ਆਪਣੇ ਘਰ ਜਾਣਾ ਚਾਹੀਦਾ ਵਾ।
ਤੇ ਜਾਣਾ ਚਾਹੀਦਾ, ਫਿਰ ਕੱਪੜੇ ਟੈਚੀ ਭਰ ਕੇ ਲਿਆਈ, ਥੋੜਾ ਜਿਹਾ ਰਹਿ ਜਾਂਦੇ ਹੋ ਫਿਰ ਜੋ ਆਈ ਹੈ ਤੇ।
ਨਹੀਂ ਤਾਈ ਜੀ, ਕਦੀ ਤੁਸੀਂ ਇੱਧਰ ਹੋ ਜਾਂਦੇ, ਕਦੀ ਉੱਧਰ ਹੋ ਜਾਂਦੇ।
ਏਦਾਂ ਹੀ ਤੇ ਦੀਆਂ ਮਾਵਾਂ ਇਸ ਤਰ੍ਹਾਂ ਹੀ ਕਹਿੰਦੀਆਂ ਨੇ, ਆ ਜਾਓ ਨਹੀਂ, ਚੱਲ ਜਾਓ ਨਹੀਂ, ਹੋ ਰਹੀ ਕੀ ਕਹਿਣਾ ਵੇ ਉਹ ਕਹਿਣਾ।
ਮੈਂ ਤੇ ਸਗੋਂ ਤੁਹਾਡੇ ਕਹਿਣ ਤੇ ਫੇਰ ਵਾਪਸ ਚਲ ਗਈ ਆ।
ਚੱਲ ਕੋਈ ਵਧੀਆ ਕੀਤਾ, ਵਧੀਆ ਕੀਤਾ ਪੁੱਤ ਜੀ।
ਉਹਨਾਂ ਨੇ ਜੋ ਮਰਜ਼ੀ ਕੀਤਾ ਸੀ। ਨਾਲੇ ਹੁਣ ਠੀਕ ਹੈ ਸਾਰਾ ਪਰਿਵਾਰ।
ਚਲੋ, ਵਧੀਆ ਹੀ ਆ।
ਆਪਣੇ ਘਰ ਹੀ ਨਿਭਾ ਹੁੰਦੇ ਆ ਜੋ ਮਰਜ਼ੀ ਵੀ ਆ।
ਹੁਣ ਸਹੁਰੇ ਚੰਗੀ ਤਰ੍ਹਾਂ ਰਹਿੰਦੇ ਆ ਨਾ ਸਾਰੇ?
ਹਾਂਜੀ ਹਾਂਜੀ ਤਾਈ ਜੀ।
ਦਰਾਣੀ ਠੀਕ ਹੈ?
ਜਠਾਣੀ ਆ।
ਜਠਾਣੀ, ਆ ਚੱਲ ਜਠਾਣੀ ਸਹੀ।
ਹਾਂਜੀ।
ਉਹ ਵੀ ਚੰਗੀ ਤਰ੍ਹਾਂ ਰਹਿੰਦੀ ਹੈ?
ਬਹੁਤ ਵਧੀਆ, ਦੀਦੀ ਤੇ ਪਹਿਲੇ ਬੜਾ ਪਿਆਰ ਕਰਦੇ ਸੀ।
ਸੱਸ ਹੁਣ ਮਾੜਾ ਚੰਗਾ ਤੇ ਨਹੀਂ ਬੋਲਦੀ?
ਨਹੀਂ ਨਹੀਂ, ਸੱਸ ਵੀ ਬਹੁਤ ਸਾਰੇ ਵਧੀਆ ਨੇ ਹੁਣ।
ਪਿਆਰ ਕਰਦੀ ਆ ਨਾ? ਤੇ ਅਮਨ ਆਉਂਦਾ ਜਾਂਦਾ ਹੈ?
ਹਾਂ, ਅਮਨ ਉਹ ਥੋੜਾ ਨਾ ਕੰਮ ਦੇ ਸਿਲਸਿਲੇ 'ਚ ਬਾਹਰ ਗਏ ਆ, ਉਹਨਾਂ ਨੂੰ ਥੋੜਾ ਜਿਹਾ ਟਾਈਮ ਲੱਗ ਜਾਣਾ ਵਾ, ਕੋਈ ਨਹੀਂ, ਆ ਜਾਣਗੇ।
ਭਾਵੇਂ ਤੇਰੇ ਨਾਲ ਲੱਖ ਚੰਗੇ ਨੇ, ਸਾਰੇ ਚੰਗੇ ਹੋ ਜਾਣ, ਆਪਣਾ ਨਾ ਧਿਆਨ ਰੱਖੀਂ, ਪੱਲਾ ਨਾ ਛੱਡੀਂ।
ਹਾਂਜੀ।
ਜਿੰਨਾ ਮਰਜ਼ੀ ਕਹਿਣ ਆਹ ਲੈ ਆ, ਉਹ ਲੈ ਆ, ਤੂੰ ਕੁਛ ਨਹੀਂ ਲਿਆਉਣਾ। ਆਪਣਾ ਪੱਲਾ ਨਹੀਂ ਛੱਡਣਾ, ਮੁੱਠ ਘੁੱਟ ਕੇ ਬੰਦ ਕਰਕੇ ਰੱਖਣੀ ਜੀ। ਇਹ ਖੁੱਲੀ ਤੇ ਗਈ।
ਸਹੀ ਗੱਲ ਹੈ ਤਾਈ ਜੀ।
ਕਿਸੇ ਨੇ ਪੁੱਛਣਾ, ਕਿਸੇ ਨੇ ਪੁੱਛਣਾ ਬਾਅਦ ਚ। ਜਦੋਂ ਸਾਰੇ ਲੈ ਗਏ ਨਾ ਹੜੱਪ ਕੇ, ਕਿਸੇ ਨੇ ਮੁੜ ਕੇ ਨਹੀਂ ਉਹ ਵੇਖਣਾ।
ਗੱਲ ਤੁਹਾਡੀ ਤਾਈ ਜੀ ਸਹੀ ਆ। ਜਦੋਂ ਦਿਸਦਾ ਹੋਵੇ ਨਾ ਪਿੱਛੇ ਕੁਝ ਹੈਗਾ ਵਾ, ਇੱਕ ਜਣਾ ਨਹੀਂ, ਕਈ ਜਣੇ ਹੜੱਪ ਕਰਨ ਨੂੰ ਫਿਰਦੇ ਆ।
ਹਾਂ, ਆ ਗਈ ਨਾ ਗੱਲ।
ਚਾਰ ਚੁਫੇਰੇ ਗੱਲ ਹੀ ਇਹ ਬਸ ਖਾਣ ਦੀ ਆ, ਹੋਰ ਕੋਈ ਗੱਲ ਨਹੀਂ ਆ। ਇੱਕ ਆਂਦਾ ਮੈਂ ਖਾ ਜਾਂ, ਦੂਜਾ ਆਂਦਾ ਮੈਂ ਖਾ ਜਾਂ, ਤੀਜਾ ਆਂਦਾ ਮੈਨੂੰ ਮਿਲ ਜੇ ਸਭ ਕੁਝ।
ਉਹ ਆਂਦਾ ਉਹਨੂੰ ਮਿਲ ਗਿਆ ਤੇ ਮੈਂ ਕਿਉਂ ਪਿੱਛੇ ਰਹਿ ਗਿਆ? ਉਹ ਵੀ ਮਗਰੇ ਦੌੜ ਲਾ ਦਿੰਦਾ ਈ। ਆਹ ਕੰਮ ਤਾਂਹੀਓ ਮੈਂ ਤੈਨੂੰ ਕਿਹਾ ਵੀ ਆਪਣਾ ਹਿਸਾਬ ਥੋੜਾ ਸੋਚ ਸਮਝ ਕੇ, ਅੱਗਾ ਪਿੱਛਾ ਵੇਖ ਕੇ ਪੁੱਤ।
ਤਾਈ ਜੀ, ਮੈਂ ਤੇ ਮੇਰੀ ਮੰਮੀ ਇੰਨੇ ਭੋਲੇ ਹੁੰਦੇ ਨਾ, ਤੇ ਹੁਣ ਤੱਕ ਸਾਰਿਆਂ ਨੇ ਸਾਨੂੰ ਖਾ ਚੱਟ ਜਾਣਾ ਸੀ।
ਉਹ ਤਾਂ ਹੈਗਾ ਹੀ ਆ।
ਥੋੜੇ ਆਪਾਂ ਸਹੀ ਆ ਨਾ, ਚਲਾਕ ਚੁਸਤ ਆ, ਤੇ ਤਾਂ ਹੀ ਹੁਣ ਤੱਕ ਆਪਾਂ ਸੈੱਟ ਹੈਗੇ ਆ। ਅੱਛਾ ਤਾਈ ਜੀ, ਮੈਂ ਤੁਹਾਡੇ ਨਾਲ ਇਹ ਗੱਲ ਕਰਨ ਆਈ ਆ ਵੀ ਸਾਹਿਲ ਗਿਆ ਸੀ ਭਲਾ ਮੇਰੇ ਸਹੁਰੇ?
ਨਹੀਂ, ਸਾਹਿਲ ਕਦੋਂ ਗਿਆ?
ਤਾਈ ਜੀ, ਉਦੋਂ ਜਿੱਦਣ ਆਪਾਂ
ਉਧਰ ਆਂਦਾ ਸੀ ਨਾ ਮੈਂ ਜਾਣਾ ਵਾ, ਟਾਈਮ ਨਹੀਂ ਲੱਗਾ ਪੁੱਤ, ਫਿਰ ਨਹੀਂ ਗਿਆ ਇਹ।
ਮੈਂ ਤੇ ਵਿਮਲ ਦੀਦੀ ਜਿੱਦਣ ਆਏ, ਤੁਸੀਂ ਇੰਨੀ ਗੱਲ ਕਹੀ ਸੀ।
ਆ ਮੈਨੂੰ ਪਤਾ ਵਾ। ਆਹੋ, ਮੈਂ ਕਿਹਾ ਸੀ ਵੀ ਇਹ ਆਂਦਾ ਸੀ ਮੈਂ ਉਧਰੋਂ ਹੋ ਕੇ ਆਉਂਗਾ ਦੀਦੀ ਵੱਲੋਂ, ਮਗਰ ਨਹੀਂ ਗਿਆ।
ਅੱਛਾ, ਮੈਨੂੰ ਲੱਗਦਾ ਚੱਕਰ ਮਾਰ ਕੇ ਆਇਆ, ਤੁਸੀਂ ਪੁੱਛਣਾ ਤਾਂ ਸਹੀ ਇੱਕ ਵਾਰੀ।
ਚਲ ਹੋ ਸਕਦਾ ਗਿਆ ਹੋਵੇ। ਕਿਉਂ, ਕੀ ਹੋਇਆ?
ਉਹ ਨਾ ਬਸ ਕੁਝ ਪੁੱਛਣਾ ਹੀ ਮੈਂ ਤੁਹਾਨੂੰ।
ਤੇ ਪੁੱਛ ਪੁੱਤ।
ਜੇ ਤੇ ਸਾਹਿਲ ਗਿਆ ਵਾ ਤਾਂ ਫਿਰ ਤੁਸੀਂ ਦੱਸੋ, ਫਿਰ ਤੁਹਾਨੂੰ ਪਤਾ ਹੀ ਆ ਵੀ ਜੇ ਸਾਹਿਲ ਉੱਥੇ ਗਿਆ ਵਾ ਤੇ ਉਹ ਕੀ ਕਹਿ ਕੇ ਆਇਆ ਵਾ ਉਹਨਾਂ ਨੂੰ, ਕੀ ਕਰਕੇ ਆਇਆ ਵਾ, ਫਿਰ ਤੇ ਮਾਂ ਨੂੰ ਪਤਾ ਹੀ ਆ, ਤੁਹਾਡੇ ਤੇ ਸਾਹ ਨਾਲ ਸਾਹ ਲੈਂਦਾ।
ਪੁੱਤ, ਜੇ ਤੇ ਉਹਨੇ ਕੁਛ ਕਰਕੇ ਆਇਆ ਹੁੰਦਾ, ਚਾਹੇ ਉੱਥੇ ਕੋਈ ਗੱਲਬਾਤ ਕੀਤੀ ਹੁੰਦੀ ਤੇ ਮੈਨੂੰ ਆ ਕੇ ਦੱਸਦਾ ਹੀ ਨਾ, ਮੰਮੀ ਮੈਂ ਉਹ ਦੀਦੀ ਦੀ ਸੱਸ ਨਾਲ ਗੱਲ ਕਰਕੇ ਆਇਆ ਮੈਂ ਕਹਿੰਦਾ ਹੀ ਨਾ ਆ ਕੇ। ਮੇਰੇ ਨਾਲ ਉਹਨੇ ਮਗਰ ਕੋਈ ਗੱਲ ਨਹੀਂ ਉਹ ਬੋਲੀ। ਹੋਰ ਤੇ ਉਹ ਸਾਹਿਲ ਆ ਜਾਂਦਾ ਤੇ ਉਹਨੂੰ ਹੀ ਤੂੰ ਪੁੱਛ ਲੈਨੀ ਉਹ। ਉਹ ਵੀ ਘਰ ਨਹੀਂ ਹੈਗਾ।
ਮਤਲਬ ਤੁਹਾਨੂੰ ਪੱਕਾ ਯਕੀਨ ਹੈ ਕਿ ਉਹ ਉੱਥੇ ਨਹੀਂ ਗਿਆ? ਤੁਸੀਂ ਤੇ ਨਹੀਂ ਗਏ ਨਾ?
ਨਹੀਂ ਨਾ, ਮੈਂ ਕੀ ਕਰਨ ਜਾਣਾ ਪੁੱਤ, ਮੈਂ ਕੀ ਕਰਨ ਜਾਣਾ ਐਡੀ ਦੂਰ, ਮੈਂ ਕੀ ਕਰਨ ਜਾਣਾ, ਮੇਰੇ ਕੋਲ ਕਿੱਥੇ ਜਾਇਆ ਜਾਂਦਾ।
ਮੈਂ ਕਿਹਾ ਸ਼ਾਇਦ ਬਾਜ਼ਾਰ ਬਜ਼ੂਰ ਜਾਂਦਿਆਂ ਗੇੜਾ ਮਾਰਤਾ। ਅੱਛਾ, ਤੁਸੀਂ ਵੀ ਨਹੀਂ ਗਏ?
ਨਹੀਂ, ਮੈਂ ਨਹੀਂ ਗਈ, ਮੈਂ ਤੇਰੀ ਮੰਮੀ ਕੋਲ ਨਹੀਂ ਗਈ ਤੇ ਮੈਂ ਉਧਰ ਕਿੱਥੋਂ ਜਾਣਾ? ਕਿਉਂ, ਕੋਈ ਗੱਲ ਹੋਈ ਹੈ?
ਤਾਈ ਹਾਂਜੀ ਤਾਈ ਜੀ, ਗੱਲ ਇਹ ਹੋਈ ਆ ਵੀ ਤੁਹਾਡੇ ਕੋਲ ਕਾਹਦਾ ਪਰਦਾ ਵਾ, ਮੈਂ ਆਪਣੇ ਸਹੁਰਿਆਂ ਤੋਂ ਪਰਦਾ ਰੱਖਿਆ ਸੀ ਇਸ ਗੱਲ ਦਾ, ਜ਼ਮੀਨ ਦਾ, ਕਿ ਏਅਰਪੋਰਟ 'ਚ ਆ ਗਈ ਆ ਜ਼ਮੀਨ ਸਾਡੀ ਤੇ ਉਹਦਾ ਮੁੱਲ ਦੁੱਗਣਾ ਤਿਗਣਾ ਹੋ ਗਿਆ ਵਾ।
ਕੀ ਗੱਲ ਹੋ ਗਈ?
ਤੁਸੀਂ ਆਪ ਹੀ ਤੇ ਕਹਿੰਦੇ ਜੇ ਸਾਰਾ ਭੇਤ ਸਹੁਰਿਆਂ ਨੂੰ ਵੀ ਨਹੀਂ ਦੇਈਦਾ, ਬਾਅਦ ਵਿੱਚ ਸਿਆਪੇ ਬੜੇ ਪੈਂਦੇ ਆ।
ਨਹੀਂ ਜਾਈਦਾ।
ਜ਼ਮੀਨ ਜਾਇਦਾਦ ਨੂੰ ਲਾ ਕੇ ਤੇ ਅੱਜ ਕੱਲ੍ਹ ਵੱਢ ਫੱਟ ਹੋ ਜਾਂਦੀ ਆ, ਤੇ ਇਸ ਕਰਕੇ ਉਹ ਸਾਰਾ ਕੁਝ ਉਹਨਾਂ ਨੂੰ ਕੋਈ ਦੱਸ ਕੇ ਆਇਆ ਵਾ। ਤੇ ਮੈਨੂੰ ਇਹ ਹੀ ਵੀ ਸਾਹਿਲ ਗਿਆ ਹੋਣਾ ਵਾ ਤੇ ਇਹਦੇ ਮੂੰਹ ਚੋਂ ਗੱਲ ਨਿਕਲ ਗਈ ਹੋਣੀ ਆ ਕਿਤੇ, ਪਰ ਤੁਸੀਂ ਹੁਣ ਕਹਿਣ ਡੇ ਵੀ ਸਾਹਿਲ ਗਿਆ ਹੀ ਨਹੀਂ ਆ।
ਮਗਰ ਪੁੱਤ ਵੇਖ, ਤੂੰ ਸਾਹਿਲ ਜਾਵੇ, ਮੈਂ ਜਾਵਾਂ ਨਾ ਜਾਵਾਂ, ਉਹਨਾਂ ਨੇ ਵੀ ਕੰਨ ਦੇ ਖੜਕੇ ਖੁੱਲੇ ਹੋਏ ਆ ਵੀ ਕਿੱਥੇ ਕੀ ਹੈਗਾ ਤੇ ਕਿੱਥੇ ਕੀ ਨਹੀਂ ਹੈਗਾ। ਉਹ ਤੁਸੀਂ ਘੱਟ ਧਿਆਨ ਰੱਖਦੀ ਆ, ਉਹਨਾਂ ਦਾ ਪੂਰਾ ਧਿਆਨ ਹੈ ਵੀ ਅਸੀਂ ਕਿੱਧਰਲੇ ਪਾਸੋਂ ਤੁਹਾਨੂੰ ਮਾਂਜਣਾ ਹੈ। ਸਮਝ ਲੱਗੀ ਨਾ? ਸਾਹਿਲ ਨੂੰ ਉਹਨੂੰ ਤੂੰ ਕੀ ਆ, ਅਮਨ ਨੂੰ ਤੂੰ ਐਵੇਂ ਕਿਵੇਂ ਨਾ ਸਮਝੀ, ਨਾ ਉਹਦੀ ਸੱਸ ਨੂੰ। ਸਭ ਇਹਨਾਂ ਨੂੰ ਪਤਾ ਲਾਉਣ ਚ ਮਸ਼ਹੂਰ ਹੈਗੇ, ਉਹਨਾਂ ਨੇ ਪਤਾ ਲਾ ਲੈਣਾ। ਹੁਣ ਤੇ ਚੱਲ ਗਈ, ਹੁਣ ਲਾਉਣੀ ਇਹਦੀ ਸੱਸ ਨੂੰ ਫੋਨ ਤੇ ਉਹਨੂੰ ਦੱਸਦੀ ਆ ਵੀ ਤੇਰੀ ਆਈ ਸੀ ਨੂੰਹ ਤੇ ਫੇਰ ਕਰਦੀ ਸੀ ਗੱਲਾਂ, ਆਂਦੀ ਸੀ ਤਾਈ ਜੀ ਤੁਸੀਂ ਮੇਰੇ ਸਹੁਰੇ ਗਏ ਸੀ? ਮੈਂ ਕੀ ਕਰਨ ਜਾਣਾ ਤੇਰੇ ਸਹੁਰੇ ਹੈਂ? ਤੇ ਇਹ ਤਾਈ ਜੀ ਸਾਹਿਲ ਗਿਆ ਸੀ ਉਦੋਂ ਜਿੱਦਣ ਤੁਸੀਂ ਆਂਦੇ? ਮੈਂ ਨਹੀਂ ਨਹੀਂ, ਉਹ ਨਹੀਂ ਗਿਆ ਕਿਤੇ ਵੀ। ਆਂਦੀ ਗੱਲ ਇਸ ਤਰ੍ਹਾਂ ਆ ਵੀ ਸਾਨੂੰ ਕਿਸੇ ਨੇ ਦੱਸ ਦਿੱਤਾ ਮੇਰੀ ਸੱਸ ਨੂੰ ਤੇ ਉਹਨਾਂ ਦੀ ਏਅਰਪੋਰਟ ਵਾਲੀ ਜ਼ਮੀਨ ਜਿਹੜੀ ਸੀ ਨਾ ਏਅਰਪੋਰਟ 'ਚ ਆ ਗਈ ਆ ਤੇ ਉਹ ਬੜੀ ਮਹਿੰਗੀ ਹੋ ਗਈ ਆ। ਮੈਂ ਤੇ ਗਈ ਨਹੀਂ ਤੇ ਮੈਂ ਕੀ ਦੱਸਣਾ। ਆਂਦੀ ਬਸ ਮੈਂ ਇਹੀ ਪਤਾ ਲਾਉਣ ਆਈ ਸਾਂ ਵੀ ਕੌਣ ਗਿਆ ਸੀ ਤੇ ਕਿੰਨੇ ਦੱਸਿਆ ਵਾ। ਜੇ ਉਹਨੇ ਦੱਸ ਦਿੱਤਾ ਨਾ ਵੀ ਉਹਨੇ ਦੱਸਿਆ ਵਾ, ਫੇਰ ਵੇਖੀ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਤਾਂ ਕਰਕੇ ਮੈਂ ਤੁਹਾਨੂੰ ਦੱਸਣ ਦੀ ਭੈਣ ਜੀ, ਤੁਸੀਂ ਹੁਣ ਗੱਲ ਨਾ ਕਰਿਓ, ਗੱਲ ਸਾਡੇ ਦੋਵਾਂ 'ਚ ਹੀ ਰਵੇ। ਤੂੰ ਆਖੀ ਕੋਈ ਨਹੀਂ ਆਇਆ ਮੇਰੇ ਕੋਲ। ਆਹੋ, ਕੱਲ ਨੂੰ ਹੋਵੇ ਮੇਰੇ ਦੁਆਲੇ ਹੋਈ ਹੋਵੇ, ਅਸੀਂ ਇੱਕ ਹੋ ਜਾਈਏ, ਸਾਨੂੰ ਤੋੜ ਤੋੜ ਖਾਂਦੀ ਰਵੇ। ਨਹੀਂ ਨਹੀਂ ਭੈਣ ਜੀ, ਨਹੀਂ, ਮੈਂ ਨਹੀਂ ਕੋਈ ਗੱਲ ਕਹੀ। ਮੈਂ ਤੇ ਕਿਹਾ ਨੰਨਾ ਹੀ ਨਹੀਂ ਧਰਿਆ ਵੀ ਮੈਂ ਗਈ ਸਾਂ। ਮੈਂ ਨਾ ਮੇਰਾ ਪੁੱਤ ਗਿਆ ਤੇ ਨਾ ਮੈਂ ਗਈ ਆ। ਤੇ ਤੁਸੀਂ ਹੁਣ ਕੋਈ ਗੱਲ ਨਹੀਂ ਕਰਨੀ ਉਹਦੇ ਨਾਲ, ਜੇ ਤੁਹਾਨੂੰ ਪੁੱਛੂਗੀ ਵੀ ਤੇ, ਠੀਕ ਹੈ ਨਾ? ਤੇ ਗੱਲ ਤੇ ਮੈਂ ਹੀ ਕੀਤੀ ਤੁਹਾਡੇ ਨਾਲ, ਹੋਰ ਕਿਹਨੇ ਕੀਤੀ? ਤੁਸੀਂ ਮੈਨੂੰ ਪੁੱਛਿਆ, ਮੈਂ ਤੁਹਾਨੂੰ ਦੱਸ ਦਿੱਤਾ। ਤੇ ਹੁਣ ਗਾਂਹ ਨਾ ਗੱਲ ਕਰਿਓ। ਚਲੋ ਠੀਕ ਹੈ, ਚੰਗਾ ਚੰਗਾ, ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਤਾਈ ਜੀ।
ਤੂੰ ਫੇਰ ਆ ਗਈ?
ਮੇਰਾ ਫੋਨ ਰਹਿ ਗਿਆ ਸੀ।
ਫੋਨ ਛੱਡ ਗਈ?
ਕਰ ਲਈ ਗੱਲ ਮੰਮੀ ਜੀ ਨਾਲ?
ਆਹ, ਕਰ ਲਈ ਗੱਲ।
ਹੈਂ?
ਆ ਮਾੜਾ ਜਿਹਾ ਫੋਨ ਆਇਆ ਸੀ ਤੇ ਮੈਂ ਵੇਖਿਆ ਸੀ ਮੈਸੇਜ ਆਇਆ ਤੇ ਮੈਂ ਵੀ ਕਰ ਲੈਣੀ ਗੱਲ ਉਹਦੇ ਨਾਲ।
ਫੋਨ ਆਇਆ ਸੀ ਕਿ ਤੁਸੀਂ ਦੱਸਣ ਡਏ ਹੋ ਕਿ ਤੁਹਾਡੀ ਨੂੰਹ ਆਈ ਹੈ ਇੱਥੇ?
ਨਾ, ਮੈਂ ਕੀ
ਤਾਈ ਜੀ, ਮੈਨੂੰ ਨਹੀਂ ਪਤਾ ਕਿ ਆਪਣੇ ਹੀ ਆਪਣਿਆਂ ਨੂੰ ਧੋਖਾ ਦਿੰਦੇ ਆ। ਤੁਸੀਂ ਗਏ ਹੋ ਨਾ ਉੱਥੇ ਮੰਮੀ ਕੋ, ਤੁਸੀਂ ਸਾਰਾ ਕੁਝ ਬੋਲਣ ਡਏ ਜੇ ਫੋਨ ਤੇ, ਤੇ ਮੈਂ ਸਾਰੀਆਂ ਗੱਲਾਂ ਖਲੋ ਕੇ ਇੱਥੇ ਸੁਣੀਆਂ ਵਾ। ਤੇ ਤੁਸੀਂ ਇੱਥੇ ਸਾਫ਼ ਮੁੱਕਰ ਗਏ ਜੇ ਤੁਹਾਨੂੰ ਮੈਂ ਕਿਹਾ ਵਾ।
ਤੇ ਮੈਂ ਤੇ ਗਈ ਨਹੀਂ ਆ, ਤੇ ਮੈਂ ਕਿੱਧਰੋਂ ਦੱਸ
ਆ ਤਾਂ ਕੀ ਆਖਣ ਡਏ ਜੇ ਉਹਨਾਂ ਨੂੰ ਫਿਰ ਕਿ ਮੈਂ ਆਈ ਸੀ ਤੇ ਮੈਂ ਤੈਨੂੰ ਸਾਰਾ ਕੁਝ ਦੱਸਿਆ ਵਾ ਤੇ ਇਹ ਗੱਲ ਸ਼ੋਅ ਨਹੀਂ ਹੋਣੀ ਚਾਹੀਦੀ, ਤੇਰੀ ਨੂੰਹ ਇੱਥੇ ਆਈ ਆ ਪੁੱਛਣ। ਕਿਹਾ ਕਿ ਨਹੀਂ ਕਿਹਾ, ਦੱਸੋ ਹਾਂ ਮੈਨੂੰ।
ਤੇ ਫੇਰ ਕਿਹਾ ਤੇ ਗੱਲ ਇਹੋ ਹੀ ਆ ਨਾ।
ਤਾਈ ਜੀ, ਵੇਖ ਲਓ, ਤੁਸੀਂ ਆਪਣੇ ਹੋ ਕੇ ਇੰਨਾ ਦਗਾ ਕਮਾਉਣ ਡੇ ਜੇ ਸਾਡੇ ਨਾਲ।
ਦਗਾ ਮੈਂ ਕੀ
ਉਹ ਤੇ ਫੇਰ ਮੇਰੇ ਸਹੁਰੇ ਆ, ਮੇਰੀ ਸੱਸ ਆ।
ਤੇਰੀ ਸੱਸ ਨੇ ਮੈਨੂੰ ਪੁੱਛਿਆ, ਹੋਰ ਭੈਣ ਜੀ ਕੀ ਹਾਲ ਚਾਲ ਆ, ਸਾਨੂੰ ਕੁਛ ਦੱਸੋ। ਮੈਂ ਕੀ ਤੁਹਾਨੂੰ ਕੁਛ ਨਹੀਂ ਪਤਾ? ਆਂਦੀ ਸਾਨੂੰ ਕੁਛ ਨਹੀਂ ਪਤਾ।
ਇੱਕ ਮਿੰਟ ਤਾਈ ਜੀ, ਤੁਸੀਂ ਕਰਨ ਕੀ ਗਏ ਸੀ ਉੱਥੇ, ਦੱਸੋ? ਜੇ ਗਏ ਜੇ ਤੁਹਾਡੇ ਮਨ 'ਚ ਕੋਈ ਹੈ ਨਹੀਂ ਸੀ ਚੋਰ, ਤੇ ਤੁਸੀਂ ਇੱਥੇ ਮੰਨੇ ਕਿਉਂ ਨਹੀਂ ਜੇ ਵੀ ਸ਼ੰਮੀ ਮੈਂ ਉੱਥੇ ਗਈ ਸੀ?
ਲੈ, ਮੈਂ ਨਹੀਂ ਜਾ ਸਕਦੀ।
ਤੁਸੀਂ ਉੱਥੇ ਵੇਲੇ ਕਿਉਂ ਮੁੱਕਰੇ ਜੇ?
ਤੈਨੂੰ ਕਿਉਂ ਦੱਸਦੀ ਮੈਂ ਗਈ ਸਾਂ? ਤੈਨੂੰ ਕਿਉਂ ਮੈਂ ਦੱਸਦੀ ਗਈ ਸਾਂ? ਉਹਨੇ ਮੈਂ ਅਚਾਨਕ ਗਈ, ਮਿਲਣ ਗਈ ਸਾਂ ਉਹਨੂੰ ਤੇ ਮਿਲ ਕੇ ਆ ਗਈ ਮੈਂ। ਤੇ ਉਹਨੇ ਮੈਨੂੰ ਪੁੱਛਿਆ, ਮੇਰੇ ਨਾਲ ਗੱਲਬਾਤ ਕੀਤੀ, ਭੈਣ ਜੀ ਇਸ ਤਰ੍ਹਾਂ ਦੀ ਗੱਲ ਸੁਣੀ ਦੀ, ਤੁਸੀਂ ਦੱਸੋ ਹੈ। ਮੈਂ ਕਿਹਾ, ਹਾਂ ਗੱਲ ਠੀਕ ਹੈ। ਉਹਨਾਂ ਦੀ
ਉਹਨਾਂ ਨੇ ਕਿਤੋਂ ਨਹੀਂ ਸੁਣਿਆ, ਤੁਸੀਂ ਦੱਸਿਆ ਉਹਨਾਂ ਨੂੰ। ਤੁਸੀਂ ਇਹ ਵੀ ਬੋਲਿਆ ਵਾ ਕਿ ਭੈਣ ਜੀ ਮੈਂ ਤੁਹਾਨੂੰ ਦੱਸਿਆ ਵਾ, ਇਹ ਗੱਲ ਸ਼ੋਅ ਨਹੀਂ ਹੋਣੀ ਚਾਹੀਦੀ, ਤੁਹਾਡੀ ਨੂੰਹ ਇੱਥੇ ਆਈ ਹੈ ਪਤਾ ਕਰਨ। ਤੁਸੀਂ ਕਿਉਂ ਦੱਸ ਕੇ ਆਏ ਜੇ ਉਹਨਾਂ ਨੂੰ?
ਤੇ ਇਹ ਝੂਠ ਥੋੜੀ ਹੈ, ਸੱਚ ਹੀ ਹੈ ਤੇ ਦੱਸ ਕੇ ਆਈ ਹਾਂ।
ਨਹੀਂ, ਤੁਹਾਡੇ ਮਨ 'ਚ ਕੀ ਚੱਲਣ ਡਿਆ? ਤੁਸੀਂ ਉੱਥੇ ਗਏ ਜੇ, ਦੱਸ ਕੇ ਆਏ ਜੇ, ਫਿਰ ਚੋਰੀ ਰੱਖਣ ਡਏ ਜੇ ਤੁਸੀਂ ਸਾਰੀ ਗੱਲ।
ਸਾਡੇ ਮਨ 'ਚ ਕੀ ਚੱਲਣਾ? ਜੇ ਮੇਰੇ ਮਨ 'ਚ ਕੁਛ ਹੁੰਦਾ ਤੇ ਤੈਨੂੰ ਮੈਂ ਨਹੀਂ ਵੀ ਮੁੱਠੀ ਘੁੱਟ ਕੇ ਰੱਖੀ? ਤੈਨੂੰ ਮੈਂ ਆਂਦੀ ਵੀ ਸਾਡੇ ਤੇ ਵਿਸ਼ਵਾਸ ਨਾ ਕਰੀ।
ਤੁਸੀਂ ਤਾਈ ਜੀ ਹਰ ਪਾਸੇ ਵਗਣ ਡਏ ਜੇ, ਬਹੁਤ ਸੋਹਣਾ ਕੀਤਾ ਤੁਸੀਂ।
ਤੇ ਮੈਂ ਵਾਕਈ ਕੀ ਕਰਨਾ, ਮੈਨੂੰ ਕੀ ਤੂੰ ਦੇਣ ਡਈ?
ਮੇਰੀ ਗੱਲ ਸੁਣੋ, ਜੇ ਮੇਰੀ ਥਾਂ ਤੁਹਾਡੀ ਆਪਣੀ ਧੀ ਹੁੰਦੀ, ਫਿਰ ਵੀ ਤੁਸੀਂ ਉਹਦੇ ਨਾਲ ਇਦਾਂ ਹੀ ਕਰਦੇ? ਆਪਣਾ ਤੁਹਾਡਾ ਪੁੱਤ ਆ ਨਾ, ਤੁਹਾਨੂੰ ਪਤਾ ਨਹੀਂ ਆ ਵੀ ਧੀਆਂ ਦਾ ਦੁੱਖ ਹੁੰਦਾ ਕੀ ਆ। ਇਹਦਾ ਮਤਲਬ ਤੁਸੀਂ ਮੈਨੂੰ ਧੀ ਥੋੜਾ ਸਮਝਦੇ ਜੇ।
ਧੀ
ਇਹ ਤੇ ਫਿਰ ਬਸ ਖਾਣ ਨੂੰ ਲੱਗੇ ਜੇ ਨਾਲ ਮੇਰੀ ਮਾਂ ਦੇ ਬਸ।
ਲੈ ਧੀ ਸਮਝਿਆ ਹੀ ਆ ਤੇ ਗੱਲਾਂ ਕਰਨ ਡਈ ਆ ਤੇਰੇ ਨਾਲ।
ਬਸ ਕਰੋ ਤਾਈ ਜੀ, ਬੜਾ ਧੀ ਸਮਝ ਲਿਆ ਤੁਸੀਂ। ਹੁਣ ਤੱਕ ਬੜਾ ਧੀ ਸਮਝ ਲਿਆ ਤੇ ਬੜਾ ਮੈਂ ਬਰਦਾਸ਼ਤ ਕਰ ਲਿਆ। ਮੈਨੂੰ ਪਹਿਲੇ ਹੀ ਸ਼ੱਕ ਸੀ ਕਈ ਗੱਲਾਂ ਦਾ, ਪਰ ਮੈਂ ਤੁਹਾਨੂੰ ਕਦੀ ਨਹੀਂ ਇਹ ਗੱਲ ਕਹੀ।
ਬਸ ਤੈਨੂੰ ਤੇ ਮੇਰੇ ਤੇ ਹੀ ਸ਼ੱਕ ਹੋਣਾ ਸੀ, ਤੂੰ ਮੇਰੇ ਤੇ ਹੀ ਸ਼ੱਕ ਕਰਨਾ ਹੀ, ਹੋਰ ਕੋਈ ਥੋੜੀ ਹੈਗਾ ਤੇਰੇ ਕੋਲ। ਜੇ ਬੰਦਾ ਚਲਾ ਗਿਆ ਮਿਲਣ ਤੇ ਕੋਈ ਗੱਲ ਨਾਲ ਗੱਲ ਨਿਕਲ ਗਈ ਤੇ ਤੂੰ ਮੇਰੇ ਤੇ ਸ਼ੱਕ ਕਰਨਾ।
ਮਾੜਾ ਮੋਟਾ ਤਾਈ ਜੀ ਰਹਿਮ ਕਰੋ।
ਰਹਿਣ ਦੇ, ਤੂੰ ਐਵੇਂ ਹੀ ਆ ਉੱਤੋਂ ਦੀ ਵਲ ਕੇ ਅਗਲੇ ਨੂੰ ਬੇਵਕੂਫ ਬਣਾਉਣ ਡਈ ਆ।
ਰਹਿਮ ਕਰੋ ਉਸ ਜਨਾਨੀ ਤੇ ਜਿਹੜਾ ਰੱਬ ਤੋਂ ਵੱਧ ਤੁਹਾਡੇ ਤੇ ਵਿਸ਼ਵਾਸ ਕਰਦੀ ਆ ਤੇ ਸਾਰਾ ਕੁਝ ਤੁਹਾਨੂੰ ਫੜਾਇਆ ਵਾ ਸਾਹਿਲ ਨੂੰ ਵੀ ਅੱਗੇ ਲੱਗ ਕੇ ਸਭ ਕੁਝ ਕਰ।
ਤੇ ਮੈਂ ਉਹਦੇ ਕੋਲ ਕਿਹੜਾ ਕੁਝ ਮੰਗਣ ਡਈ ਆ? ਮੈਂ ਕਿਹੜਾ ਕੁਝ ਲੈ ਲਿਆ ਉਹਦੇ ਕੋਲ?
ਮੈਂ ਕੁਛ ਲਿਆ ਉਹਦੇ ਕੋਲ? ਮੈਨੂੰ ਕਿਉਂ ਨਹੀਂ ਦਿੱਤਾ?
ਤਾਈ ਜੀ, ਮੈਨੂੰ ਇਸ ਗੱਲ ਦਾ ਅੱਜ ਪਤਾ ਲੱਗਾ ਵਾ ਕਿ ਤੁਹਾਡੇ ਮਨ 'ਚ ਕਿੰਨਾ ਕੁ ਚੋਰ ਆ। ਇਹਦਾ ਮਤਲਬ ਜਿਹੜਾ ਲੱਖ ਰੁਪਈਆ ਪਿੱਛੇ ਜੇ ਨਿਕਲਿਆ ਵਾ ਨਾ, ਉਹ ਵੀ ਤੁਹਾਡਾ ਹੀ ਕੰਮ ਆ, ਉਹ ਵੀ ਤੁਹਾਡਾ ਹੀ ਕੰਮ ਆ।
ਅੱਛਾ,
ਹਾਂ, ਜੇ ਤੁਸੀਂ ਇੱਥੋਂ ਤੱਕ ਚੋਰੀ ਰੱਖ ਸਕਦੇ ਜੇ ਨਾ, ਤਾਂ ਤੁਸੀਂ ਪੈਸੇ ਵੀ ਕਢਾ ਸਕਦੇ ਜੇ।
ਜਦੋਂ ਮੈਂ ਲੱਖ ਰੁਪਈਆ ਰੱਖਦੀ ਤੇ ਮੈਂ ਆਪਣੇ ਮੁੰਡੇ ਨੂੰ ਮੋਟਰਸਾਈਕਲ ਨਾ ਲੈ ਕੇ ਦਿੰਦੀ?
ਕੋਈ ਗੱਲ ਨਹੀਂ, ਲੈ ਦੋਗੇ, ਲੈ ਦੋਗੇ। ਕੀ ਪਤਾ ਮੋਟਰਸਾਈਕਲ ਲੈ ਕੇ ਗੱਡੀ ਜੋਗੇ ਨਹੀਂ ਕੀ ਪਤਾ ਗੱਡੀ ਜੋਗੇ ਨਹੀਂ ਇਕੱਠੇ ਕੀਤੇ ਤੁਸੀਂ।
ਲੈ ਕੇ ਦਿੱਤਾ ਉਹਨੂੰ। ਹਾਂ, ਕੀਤੇ ਗੱਡੀ।
ਤੁਸੀਂ ਕੀ ਜਾਣਦੇ ਜੇ?
ਉਹ ਬਸ ਕਰ।
ਬਹੁਤ ਸੋਹਣੀ ਗੱਲ ਕਰਨ ਡੇ ਜੇ ਤੁਸੀਂ। ਉਹਦਾ ਵੀ ਸਾਰਾ ਵਿਸ਼ਵਾਸ ਤੋੜਿਆ, ਮੇਰਾ ਵੀ ਤੁਸੀਂ ਤੋੜਿਆ।
ਮੈਂ ਕਿਸੇ ਦਾ ਵਿਸ਼ਵਾਸ ਨਹੀਂ ਤੋੜਿਆ।
ਹੁਣ ਤੁਸੀਂ ਮੇਰੇ ਸਹੁਰੇ ਆਇਆ ਕਰੋ ਤੇ ਉਹਨਾਂ ਨਾਲ ਵਰਤਿਆ ਕਰੋ, ਠੀਕ ਹੈ? ਮੇਰੇ ਨਾਲ ਵਰਤਣ ਦੀ ਕੋਈ ਲੋੜ ਨਹੀਂ।
ਤੇਰੇ ਮੂੰਹ ਨੂੰ ਗਈ ਹੈ ਤੇਰੇ ਸਹੁਰੇ, ਤੈਨੂੰ ਮਿਲਣ ਗਈ ਹੈ, ਤੂੰ ਉੱਥੇ ਆਈ ਨਹੀਂ।
ਜੇ ਤੁਸੀਂ ਮੇਰੇ ਮੂੰਹ ਨੂੰ ਜਾਂਦੇ ਨਾ, ਜਦੋਂ ਮੈਂ ਉੱਥੇ ਹੁੰਨੀ ਆ, ਉਦੋਂ ਤੁਸੀਂ ਮੇਰੇ ਕੋਲ ਆਉਂਦੇ।
ਪੁੱਤ, ਤੂੰ ਇੱਥੋਂ ਗਈ ਹੈ ਨਾ, ਉਹਦੇ ਬਾਅਦ ਹੀ ਮੈਂ ਗਈ ਸਾਂ, ਫੇਰ ਹੀ ਮੈਂ ਹੋ ਕੇ ਆਈ।
ਤੇ ਤੁਸੀਂ ਮੈਨੂੰ ਦੱਸਿਆ?
ਆ ਗਈ ਸਾਹਿਲ।
ਤੁਸੀਂ ਮੈਨੂੰ ਦੱਸਿਆ?
ਕੀ ਦੱਸਣਾ ਤੈਨੂੰ ਮੈਂ? ਸਾਰੀਆਂ ਗੱਲਾਂ ਤੈਨੂੰ ਦੱਸੀ ਜਾਵਾਂ? ਤੂੰ ਸਾਨੂੰ ਦੱਸਦੀ ਸਾਰੀਆਂ ਗੱਲਾਂ।
ਕੀ ਹੋਇਆ ਮੰਮੀ?
ਆਂਦੇ ਮੇਰੇ ਸਹੁਰੇ ਗਈ ਸੀ, ਤੁਸੀਂ ਗੱਲ ਕਰਕੇ ਆਏ ਜੇ।
ਹੈਂ?
ਅਰੇ ਮੇਰੇ ਸਹੁਰੇ ਗਈ ਹੈ, ਤੂੰ ਗੱਲ ਕਰਕੇ ਆਈ। ਬਹਿ ਜਾ, ਪਾਣੀ ਪੀਣਾ ਈ?
ਨਹੀਂ ਨਹੀਂ, ਪਹਿਲਾਂ ਮੈਨੂੰ ਦੱਸੋ ਹੋਇਆ ਕੀ ਆ?
ਵੇਖ ਲੈ ਸਾਹਿਲ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਰੱਬ ਤੋਂ ਵੱਧ ਵਿਸ਼ਵਾਸ ਕਰਦੀ ਮੈਂ ਤੇ ਮੇਰੀ ਮਾਂ ਤੁਹਾਡੇ ਤੇ। ਆ ਕੀ ਹੋਇਆ ਵਾ? ਇਹ ਜਾ ਕੇ ਆਏ ਮੇਰੇ ਸਹੁਰੇ ਤੇ ਉੱਥੇ ਪੈਲੀ ਬੰਨੇ ਦਾ ਸਾਰਾ ਕੁਝ ਦੱਸ ਕੇ ਆਏ ਕਿ ਇਹਨਾਂ ਦੀ ਪੈਲੀ ਆ ਗਈ ਆ ਏਅਰਪੋਰਟ 'ਚ ਤੇ ਜ਼ਮੀਨ ਹੋ ਗਈ ਹੁਣ ਦੁਗਣੀ ਤਿਗਣੀ ਕੀਮਤ 'ਚ। ਹੈਂ, ਤੇ ਮੈਂ ਰੱਖਿਆ ਸੀ ਉਹਨਾਂ ਕੋਲ ਪਰਦਾ। ਉਹ ਮੈਨੂੰ ਹੁਣ ਤੰਗ ਕਰਨ ਡਏ ਆ ਵੀ ਸਾਡੇ ਨਾਂ ਕਰਾ ਦੇ।
ਸਾਹਿਲ, ਉਹਨਾਂ ਹੀ ਮੈਨੂੰ ਪੁੱਛਿਆ ਵੀ ਭੈਣ ਜੀ, ਕੋਈ ਨਵੀਂ ਤਾਜ਼ੀ ਗੱਲ ਸੁਣਾਓ।
ਆਹੋ, ਮੰਮੀ ਪਈ ਆ ਕਿ ਜਾਣ ਬੁੱਝ ਕੇ ਦੱਸਣ ਦੀ, ਉਹਨਾਂ ਨੇ ਕੋਈ ਗੱਲ ਛੇੜੀ
ਆਹ ਮੈਨੂੰ ਪਤਾ ਲੱਗਾ ਵਾ। ਮੈਨੂੰ ਪਤਾ ਲੱਗਾ ਵਾ ਇਸ ਗੱਲ ਦਾ, ਭੈਣ ਜੀ ਠੀਕ ਹੈ? ਮੈਂ ਹਾਂ ਭੈਣ ਜੀ, ਇਹ ਗੱਲ ਠੀਕ ਹੈ। ਤੇ ਇਹ 'ਚ ਮੇਰੀ ਕਿਹੜੀ ਗਲਤੀ ਆ?
ਤੇ ਮੇਰੇ ਤੋਂ ਕਾਹਤੋਂ ਪਰਦਾ ਰੱਖਿਆ? ਜਦੋਂ ਮੈਂ ਆਈ ਆ ਪੁੱਛਣ, ਮੇਰੇ ਕੋਲ ਮੰਨਣ ਕਿ ਹਾਂ ਸ਼ੰਮੀ, ਮੈਂ ਉੱਥੇ ਗਈ ਸੀ।
ਤੇ ਮੈਂ ਦੱਸਣ ਥੋੜੀ ਗਈ ਸੀ, ਮੈਂ ਤਾਂ ਵੈਸੇ ਮਿਲਣ ਗਈ ਹਾਂ।
ਅਜੇ ਮੈਂ ਗੇਟ ਤੋਂ ਬਾਹਰ ਨਹੀਂ ਤੂੰ ਮੇਰੀ ਗੱਲ ਸੁਣ ਪਹਿਲੇ।
ਦੀਦੀ, ਮੇਰੀ ਗੱਲ ਸੁਣੋ।
ਮੈਂ ਗੇਟ ਤੋਂ ਬਾਹਰ ਨਹੀਂ ਗਈ ਤੇ ਉਸੇ ਵੇਲੇ ਫੋਨ ਲਾਇਆ ਸੀ ਮੇਰੀ ਸੱਸ ਨੂੰ ਵੀ ਅਹੇ ਤੈਨੂੰ ਮੈਂ ਜੋ ਦੱਸ ਕੇ ਗਈ ਆ ਤੇ ਸ਼ੰਮੀ ਨੂੰ ਨਾ ਦੱਸੀ।
ਆਹੋ, ਤੇ ਉਹਨੇ ਮੈਨੂੰ ਕਿਹਾ ਸੀ, ਮੈਂ ਉਹਨੂੰ ਕਹਿਤਾ, ਮੈਂ ਤੂੰ ਤਾਂ ਦੱਸੀ, ਮੈਂ ਨੀ ਦੱਸਿਆ।
ਚਲੋ ਦੀਦੀ, ਇਹਦੇ ਵਿੱਚ ਤੁਹਾਡੀ ਫਿਰ ਸੱਸ ਦੀ ਗਲਤੀ ਆ ਨਾ, ਉਹਨਾਂ ਨੇ ਪੁੱਛਿਆ ਹੀ ਕਿਉਂ ਮੰਮੀ ਨੂੰ? ਹੁਣ ਜੇ ਮੰਨ ਲਓ ਮੈਨੂੰ ਕੋਈ ਚੀਜ਼ ਪਤਾ ਵਾ, ਜੇ ਕੋਈ ਪੁੱਛੂਗਾ ਤੇ ਮੈਂ ਵੀ ਦੱਸੂਗਾ ਹੀ ਅੱਗੋਂ। ਹੁਣ ਜੇ ਮੰਨ ਲਓ ਮੰਮੀ ਨੂੰ ਕੀ ਪਤਾ ਸੀ ਤੁਸੀਂ ਉਹਨਾਂ ਨਾਲ ਗੱਲ ਕੀਤੀ ਕਿ ਨਹੀਂ ਕੀਤੀ? ਜੇ ਮੰਮੀ ਕਹਿ ਦਿੰਦੇ ਕਿ ਨਹੀਂ, ਇਦਾਂ ਦਾ ਕੁਝ ਨਹੀਂ ਆ, ਮੰਮੀ ਨੇ ਤਾਂ ਝੂਠੇ ਪੈਣਾ ਸੀ ਨਾ ਉਹਨਾਂ ਅੱਗੇ।
ਇੱਕ ਮਿੰਟ ਸਾਹਿਲ।
ਨਹੀਂ, ਜੇ ਅੱਜ ਇਹ ਲੜਨ ਡਈ ਤਾਂ ਉਹਨੇ ਕੱਲ ਨੂੰ ਮੇਰੇ ਨਾਲ ਉਹਨੇ ਲੜਨਾ ਸੀ।
ਤਾਈ ਜੀ, ਇੱਕ ਮਿੰਟ ਚੁੱਪ ਕਰ ਜਾਓ। ਉਹਨੂੰ ਗੱਲ ਦੱਸ ਲੈਣ ਦਿਓ ਸਾਰੀ।
ਦੱਸ ਦਿੱਤੀ
ਮੇਰੀ ਗੱਲ ਸੁਣ, ਤੂੰ ਜੋ ਆਪਣੀ ਮਾਂ ਦੀ ਸਪੋਰਟ ਕਰਨ ਡਿਆ ਵਾ, ਜਦੋਂ ਮੈਂ ਉੱਥੇ ਹੁੰਨੀ ਮੇਰੇ ਸਾਹਮਣੇ ਕਿਉਂ ਨਹੀਂ ਆਉਂਦੇ? ਇਹ ਕਿਉਂ ਚੋਰੀ ਗਏ ਉੱਥੇ? ਫਿਰ ਕਿਉਂ ਦੱਸਿਆ ਸਾਰਾ ਕੁਝ?
ਉਹ ਦੀਦੀ, ਮੰਮੀ ਨੂੰ ਕਿਹੜਾ ਪਤਾ ਵਾ ਕਿ ਤੁਸੀਂ ਉੱਥੇ ਕਿਹੜੇ ਟਾਈਮ ਹੈਗੇ, ਕਿਹੜੇ ਟਾਈਮ ਨਹੀਂ। ਉਹ ਤੇ ਨਾਰਮਲੀ ਜਾਂਦੇ ਜੇ, ਤੇ ਉੱਥੇ ਹੁੰਦੇ ਨਹੀਂ ਤੁਸੀਂ।
ਉਸ ਟਾਈਮ ਤੇਰੀ ਮੰਮੀ ਨੂੰ ਪਤਾ ਸੀ ਕਿ ਮੈਂ ਪੇਕਿਆਂ ਦੇ ਘਰ ਆ, ਉਸ ਟਾਈਮ ਗਏ?
ਉਹ ਤੂੰ ਚੱਲ ਗਈ ਹਾਂ, ਮੈਨੂੰ ਪਤਾ ਪਤਾ ਮੈਨੂੰ ਦੱਸ ਕੇ ਥੋੜੀ ਗਈ, ਤਾਈ ਮੈਂ ਚੱਲੀ।
ਉਸ ਟਾਈਮ ਗਏ।
ਉਹ ਤੁਹਾਨੂੰ ਪਤਾ ਮੰਮੀ ਨੂੰ ਕਿੱਥੇ ਕੁਝ ਯਾਦ ਰਹਿੰਦਾ ਵਾ। ਮੈਂ ਉਹਨਾਂ ਨੂੰ ਕੋਈ ਗੱਲ ਕਹਿਣਾ ਵਾ, ਉਹ ਫਿਰ ਭੁੱਲ ਜਾਂਦੇ ਆ।
ਸਾਹਿਲ, ਏਦਾਂ ਤੇ ਆਪਣਿਆਂ ਤੋਂ ਆਪਣਿਆਂ ਦਾ ਵਿਸ਼ਵਾਸ ਹੀ ਉੱਠ ਜਾਊਗਾ ਆਹ ਕੁਝ ਵੇਖ ਕੇ। ਜੇ ਤੇਰੀ ਕੋਈ
ਅਸੀਂ ਤਾਂ ਪੂਰਾ ਵਿਸ਼ਵਾਸ ਕਰਦੇ, ਤੁਸੀਂ ਨਹੀਂ ਕਰਦੇ ਸਾਡੇ ਤੇ।
ਹਾਂ, ਸਕੀ ਭੈਣ ਹੁੰਦੀ ਤੇ ਉਹਦੇ ਨਾਲ ਵੀ ਤੁਸੀਂ ਫਿਰ ਏਦਾਂ ਕਰਦੇ?
ਦੀਦੀ, ਆ ਤੁਸੀਂ ਸਕੇ ਮਤਰੇਆਂ ਵਾਲੀ ਗੱਲ ਨਾ ਨਾ ਕਰੋ।
ਤੁਸੀਂ
ਅਸੀਂ ਤਾਂ ਕਦੀ ਸੋਚਿਆ ਹੀ ਨਹੀਂ ਆ ਕਿ ਹਾਂ ਤੁਸੀਂ ਸਕੇ ਜੇ ਕਿ ਮਤਰੇਏ ਜੇ। ਅਸੀਂ ਤਾਂ ਆਪਣਾ ਸਮਝ ਕੇ ਚੱਲੀਦਾ ਵਾ।
ਮੇਰੀ ਗੱਲ ਸੁਣ ਤਾਈ ਜੀ, ਮੈਨੂੰ ਮੁੰਡੇ ਨਾਲ ਗੱਲ ਕਰਨ ਦਿਓ, ਤੁਸੀਂ ਵਿੱਚੇ ਬੋਲੀ ਜਾਂਦੇ ਜੇ।
ਬੋਲਣਾ ਨਹੀਂ, ਤੂੰ
ਮੇਰੀ ਗੱਲ ਸੁਣੋ।
ਚਲੋ ਮੰਮੀ, ਮੈਨੂੰ ਗੱਲ ਕਰ ਲੈਣ।
ਚੱਲ ਕਰ ਲੈ।
ਅੱਜ ਤੱਕ ਮੈਂ ਕਦੀ ਨਹੀਂ ਸਮਝਿਆ, ਮੈਂ ਆਪਣੇ ਭਰਾ ਤੋਂ ਵੱਧ ਤੈਨੂੰ ਭਰਾ ਸਮਝਿਆ ਸੀ, ਪਰ ਆ ਤਾਈ ਜੀ ਨੇ ਜੋ ਕਰਤਾ ਹੈ ਨਾ, ਇਹ ਸਹੀ ਨਹੀਂ ਕੀਤਾ। ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕੁੜੀ ਨੂੰ ਤੰਗ ਕਰਨਗੇ? ਜਦੋਂ ਮੈਂ ਪਰਦਾ ਰੱਖਿਆ, ਇਹਨਾਂ ਦਾ ਮਤਲਬ ਕੀ ਬਣਦਾ ਉੱਥੇ ਦੱਸਣ ਦਾ?
ਜੇ ਤੇਰੀ ਸੱਸ ਨੇ ਪੁੱਛਿਆ ਤੇ ਮੈਂ ਦੱਸਤਾ।
ਜੇ ਆਪਣੀ ਧੀ ਨੇ ਪਰਦਾ ਰੱਖਿਆ ਹੁੰਦਾ, ਇਹ ਜਾ ਕੇ ਉਹਦੇ ਸਹੁਰੇ ਗੱਲ ਦੱਸ ਦਿੰਦੀ।
ਦੀਦੀ, ਤੁਸੀਂ ਪਹਿਲਾਂ ਮੰਮੀ ਨੂੰ ਦੱਸ ਦਿੰਦੇ ਕਿ ਆਹ ਗੱਲ ਨਹੀਂ ਕਰਨੀ। ਤੇ ਫਿਰ ਮੰਮੀ ਜੇ ਕਰਦੇ, ਫਿਰ ਤੁਸੀਂ ਕਹਿੰਦੇ ਵੀ।
ਮੈਂ ਸਭ ਨੂੰ ਦੱਸਿਆ, ਨਹੀਂ ਕਰਨੀ।
ਨਾਲੇ ਸਾਹਿਲ ਪਤਾ ਕੀ ਕਹਿੰਦੀ ਆ, ਜਿਹੜਾ ਲੱਖ ਰੁਪਈਆ ਨਿਕਲਿਆ ਉਹ ਵੀ ਤੁਸੀਂ ਕਢਾਇਆ ਵਾ, ਸੁਣ ਲੈ। ਇਹ ਕੁਛ ਸੁਣਨਾ ਹੀ ਆਪਾਂ।
ਫਿਰ ਤੁਸੀਂ
ਗਲਤ ਗੱਲਾਂ ਲਾਣ ਡਈ, ਇਲਜ਼ਾਮ ਲਗਾਣ ਡਈ ਸਾਡੇ ਤੇ।
ਸਾਹਿਲ, ਮੈਨੂੰ ਪਤਾ ਵਾ।
ਆਹ।
ਉਹ ਵੀ ਤੁਹਾਂ ਹੀ ਕਢਾਇਆ ਵਾ। ਅੱਜ ਮੰਨ ਜੋ ਜਾਂ ਕੱਲ ਮੰਨ ਜੋ, ਉਹ ਵੀ ਤੁਹਾਂ ਹੀ ਕਢਾਇਆ ਵਾ।
ਜੇ ਤੁਸੀਂ ਸਾਨੂੰ ਕਹਿੰਦੇ ਜੇ ਆਪਣਾ ਮਤਰੇਆ, ਮਤਰੇਆਂ ਦੀਆਂ ਗੱਲਾਂ ਤੇ ਤੁਸੀਂ ਕਰਨ ਦੇ ਜੇ।
ਮਤਰੇਆਂ ਵਾਲੀਆਂ ਗੱਲਾਂ।
ਜੇ ਇਹੀ ਤੁਹਾਡਾ ਆਪਣਾ ਸਗਾ ਭਰਾ ਹੁੰਦਾ, ਤੁਸੀਂ ਉਹਨੂੰ ਕਹਿਣਾ ਸੀ?
ਹਾਂ, ਤੇ ਮੈਂ ਤਾਂ ਕੁਝ ਵੇਖ ਕੇ ਕੀਤੀ ਆ ਗੱਲ।
ਤੇ ਤੇਰੀ ਸੱਸ ਨੇ ਮੈਨੂੰ ਕਿਹਾ ਤੇ ਮੈਨੂੰ ਦੱਸਣਾ ਹੀ ਪੈਣਾ ਸੀ। ਮੈਂ ਨਾ ਦੱਸਦੀ ਤਾਂ ਉਹ ਤੋਂ ਝੂਠੀ ਪੈ ਤੂੰ ਝੂਠੀ ਪੈਣ ਡਈ।
ਮੈਂ ਤੇ ਇਹੋ ਕਹਿਣੀ, ਰਹਿਮ ਕਰੋ ਜਿਹੜੀ ਰੱਬ ਤੋਂ ਵੱਧ ਵਿਸ਼ਵਾਸ ਕਰਦੀ ਤੇ ਤੁਹਾਨੂੰ ਸਭ ਕੁਝ ਫੜਾ ਦਿੰਦੀ ਆ।
ਤੇ ਅਸੀਂ ਕਿਹੜਾ ਉਹ ਜਨਾਨੀ ਨਾਲ ਧੋਖਾ ਕਰਨ ਡਏ ਕੋਈ?
ਅਸੀਂ ਕਿਹੜਾ ਲੈ ਕੇ ਆਏ ਕੁਛ ਉੱਥੋਂ?
ਮਾੜੀ ਜਿਹੀ ਚੀਜ਼ ਮੰਗੋ ਤੇ ਤੁਹਾਨੂੰ ਉਸੇ ਵੇਲੇ ਦੁੱਗਣੀ ਦਿੰਦੀ ਆ।
ਅਸੀਂ ਆਪਣੇ ਘਰ ਦੇ ਕੰਮ ਨਹੀਂ ਕਰਦੇ, ਸਗੋਂ ਜਿਹੜਾ ਵੀ ਕੰਮ ਹੋਵੇ ਉਸੇ ਟਾਈਮ ਅਸੀਂ ਜਾਂਦੇ ਆ ਕਿ ਹਾਂ, ਚਾਚੀ ਨੇ ਕੰਮ ਕਿਹਾ ਵਾ।
ਆਹ ਗੱਲਾਂ ਸੁਣਨ ਵਾਸਤੇ ਜਾਂਦੇ ਆਪਾਂ।
ਇਹਦੇ ਨਾਲੋਂ ਚੰਗਾ ਤਾਂ ਉਹੀ ਆ ਕਿ ਹਾਂ, ਆਪਣੇ ਘਰ ਵਿੱਚ ਹੀ ਖੁਸ਼ ਰਹੀਏ, ਨਾ ਹੀ ਜਾਈਏ ਉਧਰ ਅਸੀਂ।
ਤੁਸੀਂ ਨਾ ਹੀ ਜਾਇਆ ਕਰੋ।
ਤੇ ਅਸੀਂ ਜਾਣਾ ਵੀ ਨਹੀਂ ਹੁਣ।
ਨਾ ਜਾਇਆ ਕਰੋ ਤੁਸੀਂ। ਜੇ ਆਹ ਕੁਝ ਕਰਨਾ ਨਾ ਤਾਈ ਜੀ, ਤੇ ਨਾ ਜਾਇਆ ਕਰੋ।
ਤੁਸੀਂ ਐਸੇ ਖੁਸ਼ ਨਾ, ਅਸੀਂ ਨਹੀਂ ਜਾਂਦੇ, ਮਗਰ ਜਿਹੜੀ ਗੱਲ ਦਾ ਪਤਾ ਲੱਗਣਾ ਉਹ ਤੇ ਲੱਗ ਹੀ ਜਾਣਾ, ਜਿੰਨਾ ਮਰਜ਼ੀ ਲੁਕਾ ਲਾ।
ਇੰਨਾ ਮੈਂ ਭਰਾ ਵਾਂਗੂ ਪਿਆਰ ਕਰਦੀ।
ਨਹੀਂ, ਉਹ ਕਿਹੜਾ ਇੰਨੀ ਉਹ ਕਿਹੜੀ ਇੰਨੀ ਕੁ ਚੀਜ਼ ਆ, ਇੰਨੀ ਲੰਮੀ ਜ਼ਮੀਨ ਜਾਇਦਾਦ ਆ।
ਤੁਸੀਂ ਸਾਡੇ 'ਚ ਫਰਕ ਬਾਹਰੋਂ ਪਤਾ ਲੱਗਦਾ, ਨਹੀਂ, ਬਾਹਰੋਂ ਪਤਾ ਲੱਗਦਾ, 100 ਵਾਰੀ ਲੱਗਦਾ। ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਨਹੀਂ ਦੱਸਣਾ।
ਲੈ, ਤੂੰ ਮੈਨੂੰ ਮੈਨੂੰ ਕਿਹਾ ਹੁੰਦਾ ਤਾਂ ਨਾ ਦੱਸਦੀ।
ਨਾਲੇ ਦੀਦੀ ਤੁਸੀਂ ਮੰਮੀ, 2 ਮਿੰਟ, ਤੁਸੀਂ ਕੀ ਮੈਨੂੰ ਕਹੀ ਜਾਂਦੇ ਕਿ ਹਾਂ, ਮੈਂ ਆਪਣੇ ਵਾਂਗੂ ਸਮਝਿਆ, ਤੇ ਜੇ ਤੁਸੀਂ ਰਿਸ਼ਤਾ ਇਕੱਲੇ ਨੇ ਨਿਭਾਇਆ ਹੁੰਦਾ ਨਾ ਤੇ ਇੰਨੀ ਦੇਰ ਨਿਭਣਾ ਵੀ ਨਹੀਂ। ਦੋਨਾਂ ਬੰਨੋਂ ਇਹ ਰਿਸ਼ਤਾ ਨਿਭੇ ਨਾ ਤੇ ਫੇਰ ਹੀ ਨਿਭਦੇ ਆ। ਆ ਤੁਸੀਂ ਆਪਣੇ ਮਤਰੇਆਂ ਵਾਲੀ ਗੱਲਾਂ ਨਾ ਕਰੋ। ਤੁਸੀਂ ਤੇ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਜੇ ਕਿ ਹਾਂ, ਪੈਸੇ ਵੀ ਤੂੰ ਕਢਾਏ ਆ।
ਮੈਂ ਇਲਜ਼ਾਮ ਲਾਉਣ ਡਈ ਆ ਸਾਹਿਲ, ਕਿਉਂਕਿ ਤੂੰ, ਮੰਮੀ ਤੇਰੀ ਗਲਤ ਹੈ ਤੇ ਤੂੰ ਉਹਦਾ ਪੱਖ ਲੈਣ ਡਿਆ,
ਤੇ ਫਿਰ ਆਪਣੇ ਵਾਲੀ ਗੱਲ ਕਰਨਾ ਤੁਸੀਂ ਵੀ।
ਹਾਂ।
ਤੁਸੀਂ ਕਿਹੜੀ ਇੱਥੇ ਆਪਣੇ ਵਾਲੀ ਗੱਲ ਕੀਤੀ ਕੋਈ?
ਤੂੰ ਸਗੋਂ ਉਹਨਾਂ ਨੂੰ ਸਮਝਾ ਕਿ ਮੰਮੀ ਤੁਸੀਂ ਉੱਥੇ ਗਲਤ ਕਰਕੇ ਆਏ ਜੇ, ਤੁਸੀਂ ਕਿਉਂ ਕੀਤਾ ਏਦਾਂ?
ਜਦੋਂ ਉਹਨੇ ਪੁੱਛਿਆ ਤੇ ਮੈਂ ਦੱਸਣਾ ਹੀ ਸੀ, ਮੈਂ ਉੱਥੋਂ ਚੋਰੀ ਕਮਾਉਂਦੀ, ਉੱਤੋਂ ਵੀ ਬੁਰੀ ਉਹ ਕੁੜਮਣੀ ਸੀ।
ਉਹਨੇ ਕਾਹਦੇ ਨਹੀਂ, ਉਹਨੇ ਕਿਉਂ ਪੁੱਛਿਆ? ਉਹਨੂੰ ਸੁਪਨਾ ਆਇਆ?
ਉਹਨੂੰ ਜਾ ਕੇ ਪੁੱਛ ਲਈਂ ਵੀ ਮੰਮੀ ਤੁਸੀਂ ਕਿਉਂ ਪੁੱਛਿਆ? ਜਾ ਕੇ ਪੁੱਛੀਂ।
ਵੀ ਉਹਨੂੰ ਸੁਪਨਾ ਆਇਆ ਕੋਈ? ਹੱਦ ਕਰਤੀ ਤੁਸੀਂ ਤੇ, ਆਪਣੇ ਵਾਲੀ ਕੋਈ ਗੱਲ ਰਹੀ ਨਹੀਂ।
ਤੇ ਆਪਣੇ ਵਾਲੀ ਗੱਲ ਤੁਸੀਂ ਵੀ ਕਿਹੜੀ ਕੀਤੀ ਆ ਦੀਦੀ? ਨਿੱਕਾ ਜਿਹਾ ਹੁੰਦਾ ਸੀ ਮੈਂ, ਜਦੋਂ ਦਾ ਸਾਰੀ ਚੀਜ਼ਾਂ ਸਾਂਭਣ ਡਿਆ ਵਾਂ। ਆ ਹੁਣ ਹੀ ਜਦੋਂ ਦਾ ਤੁਹਾਡੇ ਘਰ ਵਾਲੇ ਨੂੰ ਪਤਾ ਲੱਗਾ ਨਾ, ਉਦੋਂ ਦੀਆਂ ਚੀਜ਼ਾਂ ਹੋਣ ਲੱਗ ਪਈਆਂ ਵਾ। ਹੁਣ ਤੇ ਪੈਸੇ ਵੀ ਨਿਕਲਣ ਲੱਗ ਪਏ ਆ, ਹੁਣ ਤੇ ਕਲੇਸ਼ ਵੀ ਹੋਣ ਲੱਗ ਪਿਆ।
ਹਾਂ, ਨਿਕਲ ਆਇਆ ਨਾ ਸਾੜ ਬਾਹਰ, ਸਾੜ ਬਾਹਰ ਨਿਕਲ ਆਇਆ ਨਾ ਵੀ ਹਾਂ, ਹੁਣ ਤੇਰਾ ਵਿਆਹ ਹੋ ਗਿਆ ਤੇ ਹੁਣ ਤੂੰ ਘਰ ਵਾਲੇ ਦੀ ਹੋ ਗਈ, ਫਲਾਣ ਢੀਂਗ, ਨਿਕਲ ਆਇਆ ਨਾ ਸਾੜ।
ਤੇ ਗੱਲਾਂ ਵੀ ਤੇ ਤੁਸੀਂ ਵੀ ਉਹੋ ਜਿਹੀਆਂ ਕਰਦੇ ਜੇ। ਤੁਸੀਂ ਵੀ ਸਿੱਧਾ ਸਿੱਧਾ ਕਹਿ ਦੋ ਹਾਂ ਕਿ ਮੈਂ ਚਾਹੁੰਦੀ ਹਾਂ ਕਿ ਜੋ ਕੁਝ ਵੀ ਹੋਵੇ ਅਮਨ ਦੇ ਨਾਂ ਹੋਵੇ, ਤੁਸੀਂ ਨਿਕਲ ਜਾਓ ਵਿੱਚੋਂ, ਕਿਉਂਕਿ ਸਾਰਾ ਕੁਝ ਕਰਨ ਨੂੰ ਅਸੀਂ ਰਹਿ ਗਏ ਸੀ। ਹੁਣ ਜਦੋਂ ਸਾਂਭਣ ਦਾ ਟਾਈਮ ਆਇਆ, ਉਦੋਂ ਤੁਸੀਂ ਕਹਿੰਦੇ ਹਾਂ ਜੀ, ਅਮਨ ਨੂੰ ਦੇ ਦਿਓ ਸਾਰਾ ਕੁਝ।
ਸਾਹਿਲ, ਬਸ ਕਰ, ਬਸ ਕਰ, ਬਹੁਤ ਕਹਿ ਲਿਆ ਤੂੰ ਸਾਰਾ।
ਸਾਨੂੰ ਚੁੱਪ ਕਰਾਈ ਜਾਂਦੀ ਆ।
ਅਸੀਂ ਚੁੱਪ ਹੋ ਜਾਈਏ, ਤੁਸੀਂ ਜੋ ਮਰਜ਼ੀ ਬੋਲੀ ਜਾਓ।
ਤਾਈ ਜੀ, ਤੁਹਾਡੇ ਦਿਮਾਗ ਖੋਤੇ ਇੰਨੇ ਕੁ ਆ, ਜੇ ਮੈਂ ਅਮਨ ਨੂੰ ਸਾਰਾ ਕੁਝ ਦੇਣਾ ਹੋਵੇ ਤੇ ਮੈਂ ਕਿਉਂ ਪਰਦੇ ਰੱਖਾਂ?
ਉਹ ਸਾਫ਼ ਹੀ ਪਤਾ ਲੱਗਣ ਡਿਆ ਵਾ ਹੁਣ।
ਪਰਦੇ ਰੱਖੇਂਗੀ ਨਾ,
ਅੱਜ ਤੱਕ ਕਿਉਂ ਨਹੀਂ ਗੱਲ ਹੋਈ? ਅੱਜ ਤੱਕ ਕਿਉਂ ਨਹੀਂ ਗੱਲ ਹੋਈ? ਹੁਣ ਹੀ ਗੱਲ ਹੋਣੀ ਸੀ ਜਦੋਂ ਅਮਨ ਨੂੰ ਸਾਰਾ ਕੁਝ ਪਤਾ ਗਿਆ।
ਤੇਰਾ ਮਤਲਬ ਇਹ ਕਿ ਮੈਂ ਸਾਰਾ ਕੁਝ ਅਮਨ ਨੂੰ ਦੇਣਾ ਚਾਹੁੰਦੀ ਆ, ਹੈ ਨਾ? ਗੱਲ ਮੁੱਕ ਗਈ।
ਹਾਂ।
ਤੇ ਵੈਸੇ ਵੀ ਚਲੋ ਮੇਰੇ ਹੀ ਆ, ਮੈਂ ਜਿਹਨੂੰ ਮਰਜ਼ੀ ਦੇਵਾਂ, ਸਿੱਧੀ ਗੱਲ।
ਮੈਂ ਲਕਾ ਰੱਖਿਆ, ਹੁਣ ਮੇਰਾ ਹੀ ਆ।
ਸ਼ਦਾਈ ਤੇ ਅਸੀਂ ਰਹਿ ਗਏ, ਜਿਹੜਾ ਪਾਗਲਾਂ ਵਾਂਗੂ ਪਿੱਛੇ ਪਿੱਛੇ ਕਰਦੇ, ਹਾਂ ਜੀ ਹਾਂ, ਇਹ ਕੰਮ ਆ, ਅਸੀਂ ਕਰਦੇ ਆਂ, ਅਸੀਂ ਕਰਦੇ ਆਂ। ਜਦੋਂ ਹੁਣ ਸਾਂਭਣ ਦਾ ਟਾਈਮ ਆਇਆ ਸੀ, ਉਦੋਂ ਤੁਹਾਨੂੰ ਭਰਾ ਨਹੀਂ ਵੇਖਣ ਡਿਆ, ਹੁਣ ਤੁਹਾਨੂੰ ਵੇਖਣ ਡਿਆ, ਸਾਰਾ ਕੁਝ ਮੈਂ ਅਮਨ ਦੇ ਨਾਂ ਤੇ ਕਰਦਾ।
ਕੰਮ ਕਰਦੇ ਰਹੇ ਹੋ ਨਾ, ਤੇ ਉਹ ਤੋਂ ਦੂਣਾ ਖਾਂਦੇ ਰਹੇ ਹੋ।
ਕੀ ਖਾ ਲਿਆ ਸੀ? ਕੀ ਬਣਾ ਲਿਆ ਸੀ ਘਰ ਦਾ?
ਰੋਟੀ ਅਸੀਂ ਘਰ ਬਣਾ, ਰੋਟੀ ਅਸੀਂ ਘਰ ਖਾਂਦੇ।
ਤੇ ਸਾਰਾ ਕੁਝ ਉੱਥੋਂ ਹੀ ਬਣਿਆ ਵਾ।
ਕੀ ਬਣਿਆ ਵਾ ਘਰ ਦਾ? ਕੀ ਬਣ ਗਿਆ ਉੱਥੋਂ?
ਕੀ ਬਣਾ ਲਿਆ ਈ?
ਸਾਰਾ ਕੁਝ ਉੱਥੋਂ
ਕੁਛ ਨਹੀਂ ਬਣਿਆ।
ਪੈਲੀ ਤੁਸੀਂ ਆਪਣੇ ਨਾਂ ਕਰ ਲਈ, ਅਸੀਂ ਉਦੋਂ ਤੇ ਇੱਕ ਨਿੱਕੇ ਜਿਹੇ ਘਰ ਦੇ ਵਿੱਚ ਰਹਿੰਦੇ ਆਂ, ਅਸੀਂ ਕਿੰਨਾ ਕੁ ਵੱਡੀ ਕੋਠੀ ਪਾ ਲਈ ਆ।
ਮੇਰੀ ਗੱਲ ਸੁਣ, ਉਦੋਂ ਤੈਨੂੰ ਕਿਹਾ ਸੀ ਵੀ ਹੱਲੇ ਠਹਿਰ ਜਾ, ਹੱਲੇ ਠਹਿਰ ਜਾ, ਤੂੰ ਆਖਿਆ ਸਾਨੂੰ ਸਾਡਾ ਹਿੱਸਾ ਦਓ, ਠੀਕ ਹੈ? ਹੁਣ ਤੁਹਾਡਾ ਹਿੱਸਾ ਤੁਸੀਂ ਲੈ ਕੇ ਪਾਸੇ ਜੇ, ਹੁਣ ਸਾਡੇ ਹਿੱਸੇ ਦਾ ਸਾਡੀ ਜ਼ਮੀਨ ਉਧਰ ਆ ਗਈ ਆ, ਹੁਣ ਕਾਹਤੋਂ ਸੜਦੇ ਸਾਰੀ ਆਪਣੀ ਆਪਣੀ ਕਿਸਮਤ ਆ।
ਤੇ ਜੇ ਅਸੀਂ ਹਿੱਸਾ ਲੈ ਕੇ ਹਟ ਗਏ ਸੀ?
ਉਹ ਚੋਂ ਵੀ ਹਿੱਸਾ ਸਾਨੂੰ ਦਿਓ, ਫੇਰ ਅਸੀਂ ਠੀਕ ਰਵਾਂਗੇ।
ਚਲੋ ਠੀਕ ਆ ਦੀਦੀ, ਜੇ ਨਹੀਂ ਆਣਾ ਤੁਸੀਂ ਨਹੀਂ ਆਣਾ, ਨਾ ਆਓ, ਇਦਾਂ ਹੀ ਸਹੀ ਹੈ ਅਸੀਂ।
ਨਹੀਂ ਤੇ ਇਸ ਤਰ੍ਹਾਂ ਹੀ ਲੜਾਈਆਂ ਪੈਣੀਆਂ, ਜਦੋਂ ਚੀਜ਼ ਨਿਕਲੀ ਆ, ਸਾਨੂੰ ਵੀ ਦਿਓ।
ਮੈਂ ਵੀ ਕਹਿੰਨੀ ਆ, ਜੇ ਏਦਾਂ ਹੀ ਲੂਤੀਆਂ ਫੋਕੀਆਂ ਉਧਰ ਉਧਰ ਜਾ ਕੇ ਲਾਉਣੀਆਂ ਵਾ, ਤੇ ਕੋਈ ਲੋੜ ਨਹੀਂ ਮੇਰੇ ਸਹੁਰੇ ਆਉਣ ਦੀ।
ਨਹੀਂ, ਇਹ ਜਦੋਂ
ਬੰਦੇ ਨੇ 100 ਪਰਦੇ ਰੱਖੇ ਹੁੰਦੇ, ਤੁਸੀਂ ਤਾਂ ਭਾਂਡੇ ਹੀ ਪਾਸ਼ ਕਰ
ਉਹ ਸਾਨੂੰ ਕੋਈ ਲੋੜ ਨਹੀਂ ਹੈਗੀ ਤੁਹਾਡੇ ਉੱਥੇ ਸਹੁਰੇ ਆਉਣ ਦੀ, ਅਸੀਂ ਖੁਸ਼ ਹਾਂ ਆਪਣੇ ਘਰ।
ਹਵਾ ਸਾਰੇ ਪਾਸੇ ਹੀ ਜਾਣੀ ਆ। ਉਹ ਹਵਾ ਜਾਣੀ ਜਾਣੀ।
ਤੁਹਾਡਾ ਵੀ ਭੈਣ ਤੇ ਧਿਆਨ ਬਸ ਪੈਸੇ ਵੱਲ ਹੀ ਆ।
ਆਹੋ, ਉਦੋਂ ਦਾ ਹੀ ਪੈਸੇ ਖੱਟਣ ਡਿਆ ਉਥੋਂ। ਬੈਂਕ ਅਸੀਂ ਖਾਲੀ ਕੀਤੇ ਸਾਰੇ।
ਹੋਰ ਕੀ ਕਰਨ ਡੇ ਜੇ?
ਸਾਡੇ ਵੱਲ ਪੈਸੇ ਵਾਲਾ ਧਿਆਨ ਹੈ, ਪੈਸੇ ਵੱਲ ਧਿਆਨ ਹੁੰਦਾ ਤੇ ਜਾਂਦਾ ਨਾ ਮੁੰਡਾ ਕੰਮ ਕਰਨ, ਪੈਸੇ ਹੀ ਵੇਂਹਦਾ।
ਤੁਸੀਂ ਪਤਾ ਉੱਥੇ ਕਿਉਂ ਕੀ ਕਰਨ ਗਏ ਜੇ? ਮੈਂ ਦੱਸਾਂ ਉੱਥੇ ਕੀ ਕਰਨ ਗਏ ਜੇ? ਵਿੱਚੋਂ ਉਹਨੂੰ ਨਾਲ ਰਲਾਉਣ ਡੇ ਜੇ ਆਪਣੇ, ਮੇਰੀ ਸੱਸ।
ਨਾ ਤੂੰ ਬਾਹਮਣੀ ਆ? ਤੈਨੂੰ ਪਤਾ ਵੀ ਵਿੱਚੋਂ ਨਾਲ ਰਲਾਉਣ ਡੇ।
ਮੈਨੂੰ ਪਤਾ ਲੱਗ ਜਾਂਦਾ।
ਆ ਤੂੰ ਪੰਡਤ ਕੋਲ ਗਈ ਆ?
ਤੁਹਾਡੀਆਂ ਗੱਲਾਂ ਤੋਂ ਪਤਾ ਲੱਗ ਗਿਆ।
ਗੱਲਾਂ ਤੋਂ? ਮੇਰੀਆਂ ਗੱਲਾਂ ਕਾਹਦੀਆਂ?
ਉਹ ਵੀ ਭਰਿਆ ਪੀਤਾ ਬੈਠਾ, ਪਤਾ ਨਹੀਂ ਕਿੱਥੇ ਫਿਰਦਾ।
ਆਪਣੀ ਸੱਸ ਕੋਲ ਪੁੱਛੀਂ।
ਪੰਪ ਦੇ ਛੱਡਦੇ, ਉਹਨੂੰ ਇਹ ਨਹੀਂ ਸਮਝਾਉਂਦੇ ਕਿ ਭੈਣ ਭਰਾਵਾਂ ਪੈਸਾ ਸਭ ਕੁਝ ਨਹੀਂ ਹੁੰਦਾ।
ਉਹ ਮੇਰੇ ਕੋਲ ਥੋੜੀ ਆ। ਉਹਨੂੰ ਅਕਲ ਹੈ, ਪੰਪ ਉਹਨੂੰ ਕਾਹਦਾ ਦੇਣਾ?
ਜਾਓ ਦੀਦੀ, ਘੱਟ ਬੋਲਿਆ ਕਰੋ। ਬਾਅਦ ਚ ਜਿਹੜੀਆਂ ਗੁੱਸੇ ਵਿੱਚ ਗੱਲਾਂ ਬੋਲੀਆਂ ਜਾਂਦੀਆਂ ਨਾ, ਮੂੰਹ 'ਚ ਨਹੀਂ ਪੈਂਦੀਆਂ। ਬਸ ਜਿੰਨਾ ਹੋ ਗਿਆ ਨਾ, ਬਹੁਤ ਵਧੀਆ ਹੋ ਗਿਆ।
ਤੂੰ ਤੇ ਬੜੀ ਇੱਜ਼ਤ ਕਰਨ ਡਿਆ ਭੈਣ ਦੀ, ਹਨਾ?
ਚੰਗੀ ਨਿਭਾਈ ਇਹਨੇ ਸਾਡੇ ਨਾਲ।
ਤੇਰੀ ਮਾਂ ਗਲਤ ਸੀ ਤੇ ਤੂੰ ਉਹਦੀ ਸਪੋਰਟ ਕੀਤੀ ਆ, ਭੈਣ ਦੀ ਨਹੀਂ ਕੀਤੀ।
ਤੁਸੀਂ ਤਾਂ ਬਹੁਤ ਇੱਜ਼ਤ ਕਰਦੀ ਨਾ ਭਰਾ ਦੀ।
ਆਵੇ ਭਰਾ ਦੀ ਕਰਦੀ, ਤਾਈ ਦੀ ਵੀ ਕਰਕੇ ਚੱਲੀ ਆ, ਘੱਟ ਕੇ ਨਹੀਂ ਕਰਕੇ ਚੱਲੀ ਏ। ਰਹਿਣਾ ਤੇ ਇਹਦੇ ਕੋਲ ਹੀ ਆ ਸਾਰਾ ਕੁਝ ਫੇਰ, ਤੇ ਗੱਲਾਂ ਵੀ ਸਾਨੂੰ ਇਹ ਕਰ ਚੱਲੀ ਆ। ਕੀਤਾ ਕਰਾਇਆ ਖੂਹ ਚ ਪਾਤਾ ਇਹਨੇ।
ਰਹਿਣ ਦੋ ਮੰਮੀ, ਜਾਣ ਦੋ।
ਹੁਣ ਨਹੀਂ ਜਾਣਾ ਉਧਰ, ਰਹਿਣ ਦੇ, ਕੋਈ ਲੋੜ ਨਹੀਂ ਜਾਣ ਦੀ।
ਹੈਗਾ ਅਮਨ ਆਪੇ ਕਰ ਲਿਆ ਕਰੂਗਾ ਕੰਮ ਉਹ।
ਮੰਮੀ ਤੇ ਬਿਮਾਰ ਸ਼ਮਾਰ ਰਹਿੰਦੀ ਆ, ਬਸ ਅਸੀਂ ਪਤੇ ਲੈਣ ਨੂੰ ਰਹਿ ਗਏ ਆ।
ਕੰਮ ਕਰਨ ਨੂੰ ਅਸੀਂ, ਤੇ ਹੁਣ ਜਦੋਂ ਪੈਸਿਆਂ ਦੀ ਵਾਰੀ ਆਈ ਤੇ ਉਦੋਂ ਅਮਨ ਦੇ ਨਾਂ ਲਵਾ ਦੋ ਸਾਰਾ ਕੁਝ।
ਹਾਂ, ਜ਼ਮੀਨ ਨਿਕਲ ਆਈ ਹੈ, ਤੁਸੀਂ ਉਧਰ ਦੱਸ ਆਏ, ਦੱਸ ਉਹਨਾਂ ਉਹ ਬੋਲੇ ਆ, ਉਹਨਾਂ ਨੂੰ ਦੁਨੀਆਦਾਰੀ ਦਾ ਪਤਾ ਲੱਗਦਾ ਵੀ ਉੱਥੇ ਏਅਰਪੋਰਟ ਤੇ ਜ਼ਮੀਨ ਸੀ ਇਹਨਾਂ ਦੀ, ਉਹਦਾ ਕੀ ਬਣਿਆ। ਅਗਲੇ ਸੂਹਾਂ ਲੈਣ ਡਏ ਨੇ। ਜੇ ਉਹ ਮੈਨੂੰ ਪੁੱਛ ਲਿਆ ਮੈਂ ਦੱਸਤਾ, ਫੇਰ ਕੀ ਹੋ ਗਿਆ? ਇਹ ਵੱਡੀ ਆਈ ਹੈ ਚਤਰੋ ਮੈਨੂੰ ਪੁੱਛਣ, ਤਾਈ ਦੱਸਣ ਵਾਲੀ, ਹੋਰ ਤੇ ਕੋਈ ਹੈ ਹੀ ਨਹੀਂ। ਸਾਰਾ ਕਰ ਕਰਾ ਕੇ ਇਹਨੇ ਆ ਕੇ ਖੇਹ ਪਾ ਦਿੱਤੀ ਸਾਡੇ ਸਿਰ ਤੇ। ਜ਼ਮੀਨ ਹੈ ਤਾਂ ਉਹਦਾ ਹਿੱਸਾ ਸਾਨੂੰ ਚਾਹੀਦਾ ਵਾ। ਵਾਹ ਪੰਗਾ, ਅਸੀਂ ਲੈਣਾ ਹਿੱਸਾ ਚੋਂ, ਏਅਰਪੋਰਟ ਵਾਲੀ ਜ਼ਮੀਨ ਚੋਂ ਹਿੱਸਾ ਲੈਣਾ ਈ।
ਤਾਂ ਹੀ ਜਾਣਾ ਤੇ ਜਾਏ ਨਾ ਕਰਤਾ ਹੀ ਸਾਨੇ ਤੇ ਇਹ ਜਾਣੇ।
ਬਸ ਤਾਈਓ ਆਣਾ ਮੰਮੀ, ਤਾਈਓ ਕਹਿੰਦੇ ਆ ਕਿ ਬਹੁਤੇ ਇੰਨਾ ਨਾ ਚੰਗੇ ਵੀ ਨਾ ਬਣੋ ਕਿ ਲੋਕੀ ਤੁਹਾਨੂੰ ਖਾ ਹੀ ਲੈਣ।
ਅਸੀਂ ਆਖਿਆ ਚੱਲ ਕਰੀ ਜਾਂਦੇ ਆ, ਕੋਈ ਗੱਲ ਨਹੀਂ, ਬਾਅਦ ਤੋਂ ਸਾਡਾ ਹੀ ਹੋਊਗਾ। ਉਹਦੇ ਵਿੱਚ ਹੀ ਹੜਪ ਗਿਆ ਤੇ ਸਾਡਾ ਕੀ ਹੋਣਾ? ਅਸੀਂ ਕੀ ਖਾਧਾ? ਅਸੀਂ ਤਾਂ ਸੇਵਾ ਹੀ ਕਰਨ ਜੋਗੇ ਰਹਿ ਗਏ, ਸੇਵਾ ਹੀ ਕਰਤੀ ਅਸੀਂ ਤੇ। ਘਰ ਆਪਣਾ ਹੀ ਸਮਝਿਆ ਨਾ, ਉਹਦਾ ਘਰ ਜਾ ਜਾ ਕੇ ਉਹਨਾਂ ਦੀਆਂ ਗੱਲਾਂ ਮੰਨ ਮੰਨ ਕੇ, ਉਹਨਾਂ ਦਾ ਕੰਮ ਕਰ ਕਰਕੇ ਟਾਈਮ ਕੱਢਤਾ ਤੇ ਸਾਡਾ ਤਾਂ ਕੱਖ ਬਣਿਆ ਹੀ ਨਹੀਂ।
ਚਲੋ ਉਹੀ ਚੀਜ਼ ਦਾ ਤੇ ਮੁੱਲ ਉਤਰਨ ਦਿਆ ਹੁਣ। ਅਸੀਂ ਬੇਵਕੂਫ ਜੋ ਬਣੇ ਰਹੇ।
ਤਾਂ ਹੁਣ ਨਾ ਜਾਈਂ। ਐ 100 ਲੱਖ ਰੁਪਈਆ ਵੀ ਤੁਸੀਂ ਕੱਢਿਆ, ਦੱਸ ਐਵੇਂ ਇਲਜ਼ਾਮ ਲਗਾ ਕੇ ਗਾਂਹ ਗਈ ਆ। ਜੋ ਆਇਆ ਮੂੰਹ 'ਚ ਬਕ ਕੇ ਗਾਂਹ ਗਈ ਏ। ਪਚਰ ਪਚਰ ਜ਼ਬਾਨ ਚੱਲਦੀ, ਤਾਂ ਹੀ ਉਹ ਸੱਸ ਕੋ ਵੀ ਚਲਾਉਂਦੀ ਹੋਣੀ ਆ, ਤਾਂ ਹੀ ਗੱਲਾਂ ਸੁਣਦੀ ਉੱਥੇ।
ਉਹ ਮੰਮੀ ਛੱਡੋ ਹੁਣ, ਤੁਸੀਂ ਬਹੁਤਾ ਗਰਮ ਨਾ ਹੋਇਓ। ਉਹ ਮੈਂ ਨਾਲੇ ਦੋਵਾਂ ਦਾ ਪਤਾ ਕਰਾ ਲਿਆ ਵਾ, ਦੋਵੇਂ ਭਰਾ ਸਿਰੇ ਦੇ ਠੱਗ ਆ, ਠੱਗਣ ਨੂੰ ਲੱਗੇ ਹੋਏ ਭੈਣ ਨੂੰ।
ਅਸੀਂ ਤਾਂ ਚੱਲ ਥੋੜਾ ਥੋੜਾ ਖਾਧਾ, ਅਗਲੇ ਨੇ ਸਾਰਾ ਖਾ ਜਾਣਾ।
ਉਹ ਨਾਲੇ ਮੰਮੀ ਅਸੀਂ ਕਰ ਵੀ ਲਿਆ ਵਾ, ਜੇ ਮੰਨ ਲਓ ਇਹਨਾਂ ਦੇ ਕੰਮ ਕਰਦੇ ਰਹੇ ਆ, ਜੇ ਕੋਈ ਬੰਦਾ ਰੱਖਦੇ ਉਹਨੂੰ ਪੈਸੇ ਨਾ ਦਿੰਦੇ?
ਦਿੰਦੇ।
ਤੇ ਮੈਂ ਜੇ ਮੰਨ ਲਓ ਥੋੜੇ ਬਹੁਤ ਪੈਸੇ ਲੈ ਵੀ ਲਏ, ਮੈਂ ਕੀ ਬਣਾ ਲਈ ਘਰ ਦੀ ਚੀਜ਼? ਅੱਜ ਤੱਕ ਮੋਟਰਸਾਈਕਲ ਲਿੱਤਾ ਨਹੀਂ ਗਿਆ।
ਉਹ ਗੱਲ ਤਾਂ ਸਮਝਦੇ ਨੇ ਨਾ ਅਗਲੇ।
ਤੇ ਉਹ ਅਗਲਾ ਮਿੱਠਾ ਪਿਆਰਾ ਬਣ ਕੇ ਸਾਰਾ ਕੁਝ ਠੱਗੀ ਜਾਂਦਾ ਇਹਨਾਂ ਕੋਲ।
ਗੱਡੀ ਵੀ ਲੈ ਲਈ, ਸੋਫੇ ਵੀ ਲੈ ਲਏ।
ਚਲੋ ਮੰਮੀ ਛੱਡੋ ਹੁਣ, ਤੁਸੀਂ ਇਦਾਂ ਕਰਿਓ, ਭੈਣ ਨੂੰ ਮਾਰੋ ਗੋਲੀ। ਤੁਸੀਂ ਨਾ ਬਸ ਚਾਚੀ ਨਾਲ ਨਾ ਵਿਗਾੜਿਓ, ਉਹਦੇ ਨਾਲ ਬਣਾ ਕੇ ਰੱਖਿਓ, ਕਿਉਂਕਿ ਭੈਣ ਦੇ ਹੱਥ ਵਾਸਤੇ ਕੁਝ ਹੈ ਨਹੀਂ ਆ। ਜੋ ਕੁਝ ਵੀ ਆਪਾਂ ਨੂੰ ਦਿੰਦੀ ਆਈ ਅੱਜ ਤੱਕ, ਚਾਚੀ ਤੇ ਦਿੰਦੀ ਆਈ ਆ।
ਆਹੋ, ਉਹਨੇ ਪੁੱਛਣਾ ਹੀ ਪੁੱਛਣਾ, ਹੁਣ ਕੋਲ ਜਾਊਂਗੀ ਜਾਊਂਗੀ, ਇਹਨੂੰ ਮੈਂ ਕਹਿਤਾ ਮੈਂ ਨੀ ਜਾਇਆ ਕਰਨਾ।
ਆਹੋ।
ਮੈਂ ਕੋਲ ਮੈਂ ਜਾਣਾ ਹੀ ਆ।
ਹਾਂ, ਤੁਸੀਂ ਉਹਨਾਂ ਅੱਗੇ ਗਰਮ ਨਾ ਹੋਇਓ।
ਨਹੀਂ,
ਮੈਂ ਸਗੋਂ ਕਹਿਣਾ ਵਾਂ, ਤੁਸੀਂ ਉਹਨਾਂ ਨੂੰ ਇਹ ਵੀ ਕਹੋ ਕਿ ਸ਼ੰਮੀ ਆਈ ਸੀ ਤੇ ਏਦਾਂ ਏਦਾਂ ਸਾਨੂੰ ਬੁਰਾ ਭਲਾ ਬੋਲ ਕੇ ਗਈ ਆ, ਉਹ ਵੀ ਅਮਨ ਦੇ ਪਿੱਛੇ ਲੱਗ ਕੇ।
ਆਹੋ, ਤੇ ਉਹ ਕੀ ਆਈ ਹੈ ਫਿਰ ਤੁਹਾਡੇ ਕੋਲ, ਤਾਈਓ ਨਹੀਂ ਮੈਂ ਇੰਨੇ ਦਿਨ ਦੀ ਆਈ।
ਹਾਂ, ਇਦਾਂ ਹੀ ਕਰਿਓ। ਤੁਸੀਂ ਇਹ ਕਿਹੋ, ਆਹ ਜਿਹੜੀਆਂ ਵੀ ਗੱਲਾਂ ਪੜ੍ਹਾਈਆਂ ਨਾ, ਅਮਨ ਨੇ ਪੜ੍ਹਾਈਆਂ ਉਹਨੂੰ। ਠੀਕ ਆ ਮੰਮੀ?
ਠੀਕ ਹੈ ਪੁੱਤ।
ਤੇ ਹੁਣ ਤੁਸੀਂ ਨਾ ਗਰਮ ਨਾ ਹੋਇਓ, ਬਹੁਤੀ ਟੈਨਸ਼ਨ ਵੀ ਨਾ ਲਿਓ।
ਨਹੀਂ, ਨਹੀਂ।
ਇੱਕ ਦੋ ਦਿਨ ਬਿਲਕੁਲ ਨਾ ਚਾਚੀ ਵੱਲ ਜਾਇਓ।
ਨਹੀਂ, ਮੈਂ ਤੇ ਜਾਣਾ ਨਹੀਂ ਅਜੇ, ਮੈਂ ਜਾਊਂਗੀ ਤਾਂ ਨਾ, ਤੂੰ ਲੇਟ ਕਿਉਂ ਆਈ ਇੰਨੇ ਦਿਨ ਹੋ ਗਏ।
ਚਾਚੀ ਦਾ ਫੋਨ ਵੀ ਆਊਗਾ ਨਾ, ਚਾਚੀ ਦਾ ਫੋਨ ਵੀ ਨਾ ਚੁੱਕਿਓ।
ਏਦਾਂ ਹੀ ਕਰਨਾ।
ਮੈਨੂੰ ਆਊਗਾ ਨਾ ਫੋਨ, ਮੈਂ ਆਪੇ ਕਹਿ ਦੂੰਗਾ ਮੰਮੀ ਦੇ ਮਨ ਵਿੱਚ ਗੁੱਸਾ ਸੀ।
ਉਹ ਦੀਦੀ ਆ ਕੇ ਉਦੋਂ ਬੋਲ ਕੇ ਗਏ ਵਾਧੂ।
ਮੈਂ ਆਪੇ ਕਰ ਲੂੰਗਾ ਗੱਲ, ਠੀਕ ਆ? ਹੁਣ ਇੱਕ ਦੋ ਦਿਨ ਨਾ ਜਾਇਓ ਤੇ।
ਨਹੀਂ, ਮੈਂ ਜਾਣਾ ਹੀ ਨਹੀਂ ਪੁੱਤ।
ਵਿਮਲ।
ਹਾਂਜੀ।
ਤੇਰਾ ਦਿਮਾਗ ਨਾ ਜ਼ਿਆਦਾ ਹੀ ਖਰਾਬ ਹੋ ਰਿਹਾ।
ਕਿਉਂ, ਮੈਂ ਕੀ ਕੀਤਾ ਹੁਣ?
ਕੀਤਾ ਤੈਨੂੰ ਨਹੀਂ ਪਤਾ, ਮੰਮੀ ਨਾਲ ਕਿੱਦਾਂ ਬੋਲੀ ਆ ਤੂੰ? ਤੇਰੇ ਕੋਲ ਚਾਹ ਨਹੀਂ ਬਣਦੀ? ਉਹ ਆਂਟੀ ਆਈ, ਆਂਟੀ ਕੀ ਸੋਚੂਗੀ ਸਾਡੇ ਬਾਰੇ? ਸਾਰੇ ਮਹੱਲੇ 'ਚ ਸਾਡੀ ਇੰਨੀ ਇੱਜ਼ਤ ਹੈਗੀ ਆ, ਅਸੀਂ ਤੇ ਇੱਜ਼ਤ ਬਣਾ ਬਣਾ ਮਰ ਗਏ ਆ ਤੇ ਤੁਸੀਂ ਰੋਲਣ 'ਚ ਮਿੰਟ ਨਹੀਂ ਲਾਉਂਦੀਆਂ। ਤੈਨੂੰ ਪਤਾ ਨਹੀਂ ਲੱਗਦਾ ਵੀ ਮਾਂ ਸਾਡੀ ਨਾਲ ਕਿੱਦਾਂ ਬੋਲਣਾ ਵਾ?
ਮੈਂ ਤਾਂ ਕੁਛ ਗਲਤ ਨਹੀਂ ਬੋਲੀ, ਮੈਂ ਠੀਕ ਨਹੀਂ ਸੀ ਨਾ ਤੇ ਮੈਂ ਤਾਂ ਕਿਹਾ ਸੀ ਕਿ ਮੰਮੀ ਜੀ ਤੁਸੀਂ
ਗਲਤ ਨਹੀਂ ਹੈ, ਤੇਰੇ ਕੋਲ ਚਾਹ ਨਹੀਂ ਬਣਦੀ? ਉਹ ਚਮਚੇ ਦੇ ਮਗਰ ਲੱਗ ਕੇ ਤੂੰ ਵੀ ਉਹੋ ਜਿਹੀਆਂ ਗੱਲਾਂ ਕਰਦੀ, ਜਿੱਦਾਂ ਉਹ ਬੋਲਦੀ ਉਦਾਂ ਹੀ ਤੂੰ ਬੋਲਣ ਲੱਗ ਪਈ। ਮੇਰਾ ਜੀ ਕਰਦਾ ਤੇਰਾ ਚਪੇੜਾਂ ਮਾਰ ਮਾਰ ਕੇ ਮੂੰਹ ਲਾਲ ਕਰਦਾਂ।
ਆਹ ਤਾਂ ਬੜਾ ਵਧੀਆ ਕੰਮ ਕਰਨ ਡਿਆ ਜਿਹੜਾ ਤੂੰ ਕਹਿਣ ਡਿਆ ਚਪੇੜਾਂ ਮਾਰ ਮਾਰ ਕੇ ਕੰਮ ਕਰਾਂ, ਇਹ ਚਪੇੜਾਂ ਖਾਣ ਵਾਲੀ ਹੋਈ ਪਈ ਆ।
ਇਹ ਹੈਗੀ, ਇਹਦਾ ਤਾਂ
ਇਹਨੂੰ।
ਯਾਰ ਕੱਢਣਾ ਹੀ ਪੈਣਾ ਜਲੂਸ ਇਹਦਾ।
ਸੁਣ, ਇਹ ਪੁੱਤਰ ਗਈ ਆ, ਉਹ ਗਈ ਨਾ ਆਪਣੀ ਤਾਈ ਘਰ। ਤੇ ਅੱਜ ਫੜ ਮੇਰੀ ਗੱਲ ਸੁਣ, ਉੱਥੇ ਫਰਨੈਲ ਪਈ ਹੋਣੀ ਆ।
ਮੰਮੀ ਜੀ,
ਇਹਦਾ ਕੰਮ ਹੀ ਮੁਕਾ ਦਈਏ ਮੈਂ ਕਹਿੰਦਾ ਮੰਮੀ।
ਇਹਦਾ ਕੰਮ ਮੁਕਾ ਦਈਏ ਤੇ ਨਾਂ ਲਾਵਾਂਗੇ ਆਪਾਂ ਸ਼ੰਮੀ ਦਾ ਕਿ ਉਹਨੇ ਕੀਤਾ ਹੈ। ਹੁਣ ਤੂੰ ਦੱਸ, ਤੂੰ ਕੀ ਕਰਨਾ ਚਾਹਨੀ?
ਹੁਣ ਦੱਸ।
ਛੇਤੀ ਦੱਸ।
ਕਿਉਂ ਬੋਲਦੀ ਮਾਤਾ ਮੇਰੀ ਗਾੜੀ, ਦੱਸ।
ਤੂੰ ਸਾਡੇ ਮਗਰ ਲੱਗਣਾ ਹੈ ਕਿ ਸ਼ੰਮੀ ਮਗਰ ਲੱਗਣਾ? ਛੇਤੀ ਬੋਲ।
ਮੈਂ ਕਿਸੇ ਮਗਰ ਵੀ ਨਹੀਂ ਲੱਗਣਾ।
ਮਗਰ ਨਹੀਂ ਲੱਗਣਾ?
ਓਹੋ, ਪਰਸ ਵਿੱਚ ਹੀ ਰਹਿ ਗਿਆ। ਚਲ ਬਾਅਦ ਵਿੱਚ ਕੱਢ ਲੈਂਦੀ। ਦੀਦੀ, ਦੀਦੀ, ਇਹ ਕਾਹਦੀ ਆਵਾਜ਼ ਆਉਂਦੀ ਹੈ?